ਜਿਨ੍ਹਾਂ ਦੇ ਘਰੇ ਇਹ ਛੋਟੀਆਂ-ਛੋਟੀਆਂ ਲੱਕੜਾਂ, ਉਹਨਾਂ ਦਾ ਦਿਲ ਕਦੇ ਕਿਸੇ ਰੋਗ ਤੋਂ ਨਹੀਂ ਥੱਕਦਾ।
ਹਾਰਟ ਦੇ ਵਿੱਚ ਛੇਦ ਸੀਗਾ ਵੀ ਪੀਜੀ ਵਾਲਿਆਂ ਨੇ ਕਿਹਾ ਸੀਗਾ ਵੀ ਸਰਜਰੀ ਕਰਨੀ ਪਊਗੀ। ਸਰਜਰੀ ਦੀ ਲੋੜ ਨਹੀਂ ਪਈ ਵੈਸੇ, ਹੁਣ ਠੀਕ ਆ, ਹੁਣ ਕੁਛ ਕਾਫੀ ਫਰਕ ਆ।
ਮਤਲਬ ਜਿਹੜੀ ਉਹ ਹੋਲ ਹੈਗਾ, ਜਿਹੜਾ ਛੇਦ ਹੁੰਦਾ, ਉਹਦਾ ਵੀ ਸੈੱਟ ਕਰਤਾ?
ਪੈ ਰਿਹਾ ਥੋੜਾ ਫਰਕ।
ਕਿੰਨਾ ਕੁ ਰੁਪਈਏ ਚੋਂ ਕਿੰਨਾ ਕੁ ਫਰਕ ਮੰਨਦੇ ਹੋ ਤੁਸੀਂ?
ਹੈਗਾ 30 35 ਪੈਸੇ ਫਰਕ ਹੈ।
ਜਦੋਂ ਸਾਹ ਚੜੂਗਾ, ਸਮਝ ਲਓ ਜਿਹੜੀ ਹੈਗੀ ਆ ਛਾਤੀ ਦੇ ਵਿੱਚ ਭਾਰਾਪਣ ਮਹਿਸੂਸ ਹੁੰਦਾ, ਤਾਂ ਸਮਝ ਲਓ ਹਾਰਟ ਦੀਆਂ ਜਿਹੜੀਆਂ ਆਰਟਰੀਜ਼ ਬਲੌਕ ਹੁੰਦੀਆਂ, ਕਿਸੇ ਦੀਆਂ 50%, ਕਿਸੇ ਦੀਆਂ 60%। ਈਵਨ ਅਸੀਂ ਤਾਂ 90% ਵਾਲੇ ਵੀ ਕਲੀਅਰ ਕੀਤੇ ਹੈਗੇ ਆ। ਦੇਖ ਲਓ ਤੁਸੀਂ, 90% ਬਲੌਕੇਜ ਵਾਲੇ ਵੀ ਬਿਲਕੁਲ ਠੀਕ ਹੁੰਦੇ ਆ।
ਬਲੋਕਿੰਗ ਦੱਸੀ ਸੀ?
ਹਾਂਜੀ, ਬਲੌਕ।
ਕਿੰਨੇ ਪਰਸੈਂਟ ਬਲੋਕਿੰਗ ਦੱਸੀ ਸੀ ਤੁਹਾਨੂੰ?
80-90 ਦੱਸਤੀ ਸੀ।
ਕਿੰਨੇ ਟਾਈਮ 'ਚ ਠੀਕ ਹੋ ਗਏ ਤੁਸੀਂ?
ਮੈਨੂੰ 3 ਕੁ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ।
ਅੱਛਾ।
ਤੇ ਉੱਦਾਂ ਫਰਕ ਛੇਤੀ ਪੈ ਗਿਆ ਸੀ, 10-12 ਦਿਨਾਂ ਬਾਅਦ ਪਤਾ ਲੱਗ ਗਿਆ ਸੀ।
ਕੀ ਪਤਾ ਲੱਗਿਆ ਤੁਹਾਨੂੰ?
ਜਿੱਦਾਂ ਸਾਹ ਸੂਹ ਚੜ੍ਹਨ ਤੋਂ ਘਟ ਗਿਆ ਸੀ।
ਮਤਲਬ ਫਿਰ ਤੇ ਤੁਸੀਂ ਸਟੰਟ ਪੈਣ ਤੋਂ ਬਚ ਗਿਆ ਤੁਹਾਡਾ ਵੀ।
ਹਾਂਜੀ।
ਸਾਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ ਸੀ?
ਹਾਂ।
ਹੁਣ ਨਹੀਂ ਹੈ?
ਇਹ ਹੁਣ ਬਹੁਤ ਘੱਟ।
ਕੀ ਪ੍ਰੋਬਲਮ ਆ ਰਹੀ ਸੀ ਤੁਹਾਨੂੰ?
ਪ੍ਰੋਬਲਮ ਸਾਹ ਬਹੁਤ ਚੜ੍ਹਦਾ ਸੀ। ਚੈੱਕ ਕਰਾਇਆ ਸੀ ਬਠਿੰਡੇ।
ਅੱਛਾ ਜੀ।
ਉਹ ਕਹਿੰਦੇ ਵੀ ਹਾਰਟ ਦਾ ਵੀ ਸਟੰਟ ਪਊਗਾ।
ਕਿੰਨੇ ਪਰਸੈਂਟ ਬਲੋਕਿੰਗ ਦੱਸੀ ਸੀ ਤੁਹਾਨੂੰ?
ਉਹ ਤਾਂ ਕਹਿੰਦੇ 35-40% ਹੀ ਕੰਮ ਕਰਦਾ ਤੁਹਾਡਾ।
ਅੱਛਾ, ਹਾਰਟ ਹੀ 35-40% ਕੰਮ ਕਰਦਾ ਹੈ।
ਹਾਂਜੀ।
ਤੇ ਮੈਨੂੰ ਲੱਗਦਾ ਕਿ ਆਪਰੇਸ਼ਨ ਬਚ ਗਿਆ ਤੁਹਾਡਾ।
ਹਾਂਜੀ ਹਾਂਜੀ।
10 ਕੁ ਦਿਨ ਬਾਅਦ ਫਿਰ ਜਿਹੜਾ ਸਾਹ ਬਿਲਕੁਲ ਸੌਖਾ ਹੋ ਜਾਂਦਾ। ਪੇਸ਼ੈਂਟ ਸਾਈਕਲ ਚਲਾਵੇ, ਚਾਹੇ ਕੋਈ ਕੰਮ ਕਰੇ, ਚਾਹੇ ਕੋਈ ਕਹੀ ਚਲਾਵੇ, ਕੋਈ ਪ੍ਰੋਬਲਮ ਨਹੀਂ ਆ ਸਕਦੀ।
ਮੈਨੂੰ ਹਾਰਟ ਦੀ ਹੋ ਗਈ ਸੀ ਪ੍ਰੋਬਲਮ, ਖਿਚਾਅ ਪੈ ਛਾਤੀ 'ਚ ਖਿਚਾਅ ਹੋ ਗਿਆ ਸੀਗਾ।
ਤੁਸੀਂ ਵੀ ਸੀ ਵਾਲੇ ਹੋ?
ਹਾਂਜੀ, ਹੁਣ ਠੀਕ ਹੈ ਜੀ ਮੈਂ ਬਿਲਕੁਲ, ਹਾਂਜੀ।
ਕਿੰਨੇ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਮੈਨੂੰ ਜੀ 12-13 ਦਿਨਾਂ ਬਾਅਦ ਫਰਕ ਪੈ ਗਿਆ ਸੀ।
ਕੀ ਸਭ ਤੋਂ ਪਹਿਲਾਂ ਕੀ ਸਿੰਪਟਮ ਆਇਆ, ਪੋਜ਼ਿਟਿਵ ਸਾਈਨ ਕੀ ਆਇਆ ਤੁਹਾਨੂੰ?
ਮਤਲਬ ਫਿਰਨ ਤੁਰਨ ਦੇ ਵਿੱਚ ਸੌਖਾ ਹੋ ਗਿਆ ਮੈਨੂੰ।
ਅੱਛਾ।
ਹਾਂਜੀ, ਸਾਈਕਲ ਚਲਾ ਲੈਂਦਾ ਸੀ ਮੈਂ, ਤੁਰ ਕੇ ਚਲੇ ਜਾਂਦਾ ਸੀ ਮੋਟਰ 'ਤੇ ਖੇਤ ਵਿੱਚ, ਫਿਰ ਸੌਖਾ ਹੋ ਗਿਆ ਸਾਰਾ ਕੁਝ, ਜਾਣੀ ਹੌਲਾ ਲੱਗਣ ਲੱਗ ਗਿਆ ਸਰੀਰ ਮੇਰਾ।
ਅੱਛਾ, ਆਪਣੇ ਆਪ ਹੁਣ ਤੁਸੀਂ ਮਤਲਬ 10-12 ਦਿਨਾਂ ਬਾਅਦ ਸਾਈਕਲ ਚਲਾਉਣ ਲੱਗ ਗਏ।
ਹਾਂਜੀ। ਹਾਂਜੀ ਹਾਂਜੀ।
ਅੱਧਾ ਚਮਚ ਮਿਕਸੀ 'ਚ ਗ੍ਰਾਈਂਡ ਕਰ ਲੈਣਾ, ਗ੍ਰਾਈਂਡ ਕਰਕੇ ਆਪਾਂ ਪਾਊਡਰ ਬਣਾਤਾ ਇਹਦਾ।
ਠੀਕ
ਫਰੂਕੀ ਸਾਹਿਬ, ਅੱਧਾ ਚਮਚ ਲੈਣਾ। ਇਹ ਦੇਖੋ, ਅੱਧਾ ਚਮਚ ਕੋਸੇ ਪਾਣੀ 'ਚ ਘੋਲ ਕੇ ਦੇਖੋ ਮਿਕਸ ਹੋ ਗਿਆ।
ਠੀਕ
ਇੱਦਾਂ ਪੀ ਲੈਣਾ ਇਹਨੂੰ ਸਵੇਰੇ।
ਹੈ। ਕਿੰਨੇ ਟਾਈਮ ਚ ਰਿਜ਼ਲਟ ਦਊਗਾ ਜੀ?
10 ਕੁ ਦਿਨ ਦੇ ਵਿੱਚ ਵਿੱਚ ਇਹ ਵੀ ਸਾਹ ਚੜ੍ਹਨਾ ਜਿਹੜਾ ਛਾਤੀ 'ਚ ਭਾਰਾ ਬਣੇ ਠੀਕ ਕਰ ਦੂਗਾ ਜੀ।
ਇਹ ਕੀ ਚੀਜ਼ ਹੈਗੀ ਹੈ ਜੀ?
ਇਹਦੇ 20 ਡ੍ਰੌਪ ਸਵੇਰੇ ਸ਼ਾਮ ਪਾਣੀ 'ਚ ਪਾ ਕੇ ਲੈਣੇ ਆ। ਇਹ ਵੀ ਸਾਹ ਚੜਨ ਨੂੰ ਫਰੂਕੀ ਸਾਹਿਬ ਇੱਕ ਹਫ਼ਤੇ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਰਿਲੀਫ ਦਵਾਉਂਦਾ। ਜਿੱਦਾਂ ਹਾਰਟ ਕੇਅਰ ਕਿੱਟ ਹੈ, ਇਹਦੇ 15-15 20-20 ਦਿਨ ਦੇ ਵਿੱਚ ਪੇਸ਼ੈਂਟ ਨਾਰਮਲ ਹੋ ਜਾਂਦੇ।
ਕੀ ਪ੍ਰੋਬਲਮ ਲੈ ਕੇ ਆਏ ਬਾਈ ਜੀ?
ਬਲੱਡ ਦੀ ਸੀ, ਬੀਪੀ ਦੀ ਜੀ।
ਸੀ?
ਹਾਂਜੀ।
ਬੀਪੀ ਕਿੰਨਾ ਰਹਿੰਦਾ ਸੀ ਤੁਹਾਡਾ?
ਬੀਪੀ 150 ਦੇ ਅੰਦਰ ਬਾਹਰ ਰਹਿੰਦਾ ਹੈ।
ਅੱਛਾ ਅੱਛਾ। ਕੀ ਪ੍ਰੋਬਲਮ ਹੁੰਦੀ ਸੀ ਬੀਪੀ ਨਾਲ?
ਸਰੀਰ ਸਰੂ ਕੰਬਣ ਲੱਗ ਪੈਂਦਾ, ਸਿਰ ਪੀੜ ਹੋਣ ਲੱਗ ਪੈਂਦਾ ਹੈ। ਹਾਂ, ਹੁਣ ਠੀਕ ਹੈ ਜੀ।
ਜਿਨ੍ਹਾਂ ਦੇ ਘਰੇ ਇਹ ਛੋਟੀਆਂ-ਛੋਟੀਆਂ ਲੱਕੜਾਂ, ਉਹਨਾਂ ਦਾ ਦਿਲ ਕਦੇ ਕਿਸੇ ਰੋਗ ਤੋਂ ਨਹੀਂ ਥੱਕਦਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ health ਕੇਅਰ ਮੋਗਾ ਵਾਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਕੋਲ, ਜਿਹੜੇ ਇਹਨਾਂ ਲੱਕੜਾਂ ਦੇ ਜ਼ਰੀਏ ਤੁਹਾਡੇ health ਨੂੰ, ਤੁਹਾਡੇ ਹਾਰਟ ਦਾ ਧਿਆਨ ਰੱਖਣ ਵਾਲੇ ਨੇ ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਰੋਗ ਹੈਗੇ ਨੇ ਜਿਹੜਾ ਇਹਨਾਂ ਲੱਕੜਾਂ ਦੇ ਜ਼ਰੀਏ ਹੀ ਉਹ ਠੀਕ ਕਰਨ ਵਾਲੇ ਨੇ। ਕੀ ਨੁਸਖਾ ਹੈ, ਕੀ ਫਾਰਮੂਲਾ, ਅਸੀਂ ਸਮਝਾਂਗੇ। ਪਹਿਲਾਂ ਸ਼ੁਰੂਆਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਲੱਕੜਾਂ ਦੀ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਵੀ ਇਹ ਕਰਾਮਾਤੀ ਲੱਕੜਾਂ ਜਿਨ੍ਹਾਂ ਦੇ ਘਰ ਦੇ ਵਿੱਚ ਰੱਖੀਆਂ ਹੋਈਆਂ ਨੇ ਜਾਂ ਜਿਨ੍ਹਾਂ ਦਾ ਇਹਨਾਂ ਇਸਤੇਮਾਲ ਜਿਹੜਾ ਪਰਿਵਾਰਾਂ ਨੂੰ ਆਉਂਦਾ, ਉਹਨਾਂ ਦੇ ਘਰ ਦੇ ਵਿੱਚ ਫਿਰ ਦਿਲ ਦਾ ਰੋਗ ਨਹੀਂ ਆਉਂਦਾ, ਇਹ ਸਮਝਾਂਗੇ। ਸਾਨੂੰ ਇਹ ਦੱਸੋ ਵੀ ਦਿਲ ਦਾ ਰੋਗ ਆਉਣ ਤੋਂ ਪਹਿਲਾਂ ਸੰਕੇਤ ਕਿਹੜੇ ਦਿੰਦਾ?
ਸੰਕੇਤ ਆਪਾਂ ਪਹਿਲਾਂ ਵੀ ਫਰੂਕੀ ਸਾਹਿਬ ਤੁਹਾਡੀ ਵੀਡੀਓ ਦੇ ਜ਼ਰੀਏ, ਆਪਾਂ ਚੈਨਲ ਦੇ ਜ਼ਰੀਏ ਕਾਫੀ ਸਾਰੀਆਂ ਅਲਾਮਤਾਂ ਦੱਸੀਆਂ, ਜਿੱਦਾਂ ਮੇਨ ਛਾਤੀ 'ਚ ਦਰਦ, ਸਾਹ ਚੜ੍ਹਨਾ, ਜਿੱਦਾਂ ਛਾਤੀ ਦਰਦ ਹੋ ਕੇ ਬਾਹਾਂ 'ਚ ਦਰਦ ਚਲੀ ਜਾਣੀ, ਘਬਰਾਹਟ ਹੋਣੀ, ਧੜਕਣ ਦਾ ਵਧਣਾ ਜਾਂ ਘਟਣਾ, ਜਾਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਤੁਰਦਿਆਂ ਫਿਰਦਿਆਂ ਜਿੱਦਾਂ ਕਿਤੇ ਘਬਰਾਹਟ ਹੋ ਕੇ BP ਲੋ ਹੋ ਜਾਣਾ ਜਾਂ ਅਪ ਹੋ ਜਾਣਾ, ਤੇ ਮੌਰਾਂ 'ਚ ਦਰਦ ਹੋ ਜਾਣੀ, ਛਾਤੀ 'ਚੋਂ ਦਰਦ ਜਾ ਕੇ ਬਾਹਾਂ 'ਚ ਚਲੀ ਜਾਣੀ ਜਾਂ ਪਿੱਛੇ ਚਲੀ ਜਾਣੀ, ਜਾਂ ਬੰਦ ਕਮਰੇ 'ਚ ਘਬਰਾਹਟ ਹੋਣੀ, ਡਰ ਲੱਗਣਾ, ਮੌਰਾਂ 'ਚ ਦਰਦ, ਬਾਹਾਂ 'ਚ ਦਰਦ, ਚੱਕਰ ਆਉਣਾ, ਇਹ ਸਾਰੀਆਂ ਅਲਾਮਤਾਂ ਫਰੂਕੀ ਸਾਹਿਬ ਹਾਰਟ ਦੀਆਂ ਹੁੰਦੀਆਂ।
ਠੀਕ ਹੈ ਜੀ, ਜੀ ਜੀ, ਠੀਕ ਹੈ, ਠੀਕ ਹੈ। ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਗੱਲ ਦੱਸੋ ਵੀ ਜਿਹੜੇ ਲੋਕਾਂ ਨੂੰ ਕਹਿ ਦਿੱਤਾ ਗਿਆ ਹੈ, ਸਿੱਧੀ ਜਿਹੀ ਸਪਸ਼ਟ ਗੱਲ ਕਰਾਂਗੇ, ਮੁੱਦੇ ਦੇ ਉੱਤੇ ਆਵਾਂਗੇ, ਆਪਰੇਸ਼ਨ ਕਹਿ ਦਿੱਤੇ ਨੇ, ਬਾਈਪਾਸ ਸਰਜਰੀਆਂ ਕਹਿ ਦਿੱਤੀਆਂ ਨੇ, ਸਟੰਟ ਕਹਿ ਦਿੱਤੇ ਨੇ, ਪੀਸ ਮੇਕਰ ਕਹਿ ਦਿੱਤੇ ਨੇ ਔਰ ਕਹਿ ਦਿੱਤਾ ਹੈ ਕਿ ਤੁਹਾਡੇ ਦਿਲਾਂ ਦੇ ਵਿੱਚ ਛੇਦ ਨੇ, ਫਟਾਫਟ ਆਪਰੇਸ਼ਨ ਕਰਾ ਲਓ, ਆਪਰੇਸ਼ਨ ਤੋਂ ਇਲਾਵਾ ਕੋਈ ਹੱਲ ਹੈ ਹੀ ਨਹੀਂ। ਕੀ ਇਹ ਨੁਸਖਾ ਜਾਂ ਤੁਹਾਡੇ ਵਾਲੇ ਨੁਸਖੇ ਉਸ ਚੀਜ਼ ਦਾ ਬਚਾਅ ਕਰ ਸਕਦੇ ਨੇ?
ਬਿਲਕੁਲ ਕਰ ਸਕਦੇ ਫਰੂਕੀ ਸਾਹਿਬ। ਹਾਰਟ ਦੇ ਉੱਪਰ ਜਿਹੜੀ ਬਹੁਤ ਵੱਡੀ ਸਾਡੀ ਜਿੱਤ ਆ, ਹਾਰਟ ਦੇ ਕਿਸੇ ਵੀ ਰੋਗ ਨੂੰ ਅਸੀਂ ਰਹਿਣ ਨਹੀਂ ਦਿੱਤਾ ਅੱਜ ਤੱਕ। ਜਾਂ ਕਿਸੇ ਦਿਲ 'ਚ ਛੇਦ ਹੋਵੇ, ਉਹ ਵੀ 20-20 ਦਿਨ ਦੀ ਮੈਡੀਸਨ ਨਾਲ ਉਹਨਾਂ ਨੂੰ ਪੂਰਾ ਜਿਹੜਾ ਰਿਲੀਫ ਮਿਲਿਆ। ਤੁਸੀਂ ਦੇਖੋਗੇ ਕੁਝ ਪੇਸ਼ੈਂਟ ਹਾਰਟ ਦੇ ਸਾਡੇ ਕੋਲ ਛੇਦ ਵਾਲੇ ਵੀ ਆ ਰਹੇ ਆ, ਠੀਕ ਬਹੁਤ ਹੋਏ, ਜਿਹਨਾਂ ਨੂੰ ਸਰਜਰੀਆਂ, ਬਾਈਪਾਸ ਸਰਜਰੀਆਂ ਜਾਂ ਕਿਸੇ ਤਰ੍ਹਾਂ ਦੀ ਵੀ ਹਾਰਟ ਦੀ ਸਰਜਰੀ ਕਹੀ ਸੀ, ਤੇ ਉਹ ਹੁਣ 20-20 ਦਿਨ ਦੇ ਵਿੱਚ ਇੱਥੇ ਠੀਕ ਹੋ ਗਏ ਆ।
ਠੀਕ ਹੈ,
ਜਿਹੜੀਆਂ ਛੇਦ ਤੋਂ ਫਰੂਕੀ ਸਾਹਿਬ, ਹਾਰਟ ਦਾ ਛੇਦ ਤੋਂ ਸਾਰੀਆਂ ਹੀ ਗੱਲਾਂ ਛੋਟੀਆਂ ਹੁੰਦੀਆਂ, ਕਿਉਂਕਿ ਉਹਦੇ ਵਿੱਚ ਪੇਸ਼ੈਂਟ ਦਾ ਡੈਥ ਰਿਸਕ ਬਹੁਤ ਜ਼ਿਆਦਾ ਹੋ ਜਾਂਦਾ।
ਬਿਲਕੁਲ ਠੀਕ ਹੈ।
ਬਲੋਕੇਜ ਨਾਲ ਵੀ ਜੂਝ ਰਹੇ ਪੇਸ਼ੈਂਟ ਕਈ ਸਾਲ ਨਿਕਲ ਜਾਂਦੇ ਆ, ਚਾਹੇ EF ਘਟਿਆ, ਇਰੈਕਸ਼ਨ ਫੈਕਸ਼ਨ ਘਟਿਆ ਤਾਂ ਵੀ ਚੱਲਦਾ ਰਹਿੰਦਾ। ਪਰ ਜਿਹੜੇ ਛੇਦ ਵਾਲੇ ਪੇਸ਼ੈਂਟ ਆ ਉਹ ਤਾਂ ਬਹੁਤ ਜ਼ਿਆਦਾ ਸੀਰੀਅਸ ਮੈਟਰ ਹੁੰਦਾ, ਉਹ ਵੀ ਸਾਡੇ ਕੋਲ ਠੀਕ ਹੋ ਰਹੇ। ਦੂਸਰਾ ਇਸ ਤੋਂ ਉੱਤੇ ਤਾਂ ਗੱਲ ਹੀ ਕੋਈ ਨਹੀਂ ਹੈਗੀ। ਹਾਂਜੀ, ਸਟੰਟ ਵਾਲੇ ਜਿਹੜੇ ਹੈਗੇ ਉਹਨਾਂ ਨੂੰ ਵੀ ਲੋੜ ਨਹੀਂ ਹੈਗੀ ਕਿਸੇ ਤਰ੍ਹਾਂ ਸਟੰਟ ਦੀ, ਨਾ ਸਰਜਰੀ ਦੀ ਲੋੜ ਹੈਗੀ ਹੈ।
ਤੇ ਸਟੰਟ ਵਾਲੇ ਜੀ?
ਜੇ ਕਿਸੇ ਕੋਈ ਡਾਕਟਰ ਕੋਲੇ ਕੋਈ ਜਾਂਦਾ ਵਾ ਕੋਈ ਪੇਸ਼ੈਂਟ ਤੇ ਉਹਨੂੰ ਕਹਿ ਦਿੰਦੇ ਤੇਰੇ ਸਟੰਟ ਪਾਵਾਂਗੇ, ਉਹ ਕੁਦਰਤੀ ਜੇ ਆਪਣੀ ਵੀਡੀਓ ਦੇਖ ਲੈਂਦਾ ਤਾਂ ਦੇਖਿਆ ਤੁਹਾਡੇ ਸਾਹਮਣੇ ਕਿੰਨੇ ਵਧੀਆ ਟੈਸਟੀਮੋਨੀਅਲ, ਬਿਲਕੁਲ ਲੋਕ ਠੀਕ ਹੋ ਰਹੇ ਆ।
ਜੀ,
ਜਾਂ ਆਕਸੀਜਨ ਲੈਵਲ ਘੱਟ ਜਾਂਦਾ ਤਾਂ ਵੀ ਸਾਹ ਚੜ੍ਹਦਾ ਹੈਗਾ ਪੇਸ਼ੈਂਟ, ਉਹ ਵੀ ਠੀਕ ਹੋ ਜਾਂਦਾ ਵਾ। ਹਾਰਟ ਸਪੈਸ਼ਲਿਸਟ ਤਾਂ ਜਿੰਨੇ ਵੀ ਹੈਗੇ ਨੇ ਉਹ ਤਾਂ ਸਾਰੇ ਜਿਹੜੇ ਚਲੋ ਉਹਨਾਂ ਦੀ ਸਟੱਡੀ ਮੁਤਾਬਕ ਫਰੂਕੀ ਸਾਹਿਬ ਆਪਾਂ ਕਹਿ ਵੀ ਦਿੰਦੇ ਵੀ ਕਿਉਂਕਿ ਉਹਨਾਂ ਕੋਲੇ ਹੱਲ ਹੀ ਸਰਜਰੀ ਹੈ, ਉਹਨਾਂ ਕੋਲੇ ਕੋਈ ਨੈਚੁਰਲ ਤਰੀਕਾ ਹੈ ਨਹੀਂ ਇਹਨੂੰ ਠੀਕ ਕਰਨ ਦਾ।
ਠੀਕ
ਉਹ ਤਾਂ ਆਪਦੀ ਸਟੱਡੀ ਮੁਤਾਬਕ ਸਰਜਰੀ ਸਟੰਟ ਕਹਿਣਗੇ, ਉਹ ਤਾਂ ਪਾਉਣਾ ਨਾ ਪਾਉਣਾ ਲੋਕਾਂ ਦੀ ਮਰਜ਼ੀ ਹੈ। ਪਰ ਦੂਸਰੇ ਪਾਸੇ ਅਸੀਂ ਬਿਨਾਂ ਸਟੰਟ ਬਿਨਾਂ ਸਰਜਰੀ ਤੋਂ ਹਜ਼ਾਰਾਂ ਪੇਸ਼ੈਂਟ ਜਿਹੜੇ ਹਾਰਟ ਦੇ ਠੀਕ ਕਰ ਦਿੱਤੇ ਹੈਗੇ ਆ, ਤੇ ਜਿਹੜੇ ਮਰੀਜ਼ ਦਵਾਈਆਂ ਖਾ ਰਹੇ ਆ ਹਾਰਟ ਦੀਆਂ ਬਲੋਕੇਜ ਤੋਂ, ਤੇ ਉਹ ਵੀ ਅਸੀਂ ਜਿਹੜੀਆਂ ਦਵਾਈਆਂ 20-25 ਦਿਨ ਦੇ ਵਿੱਚ ਵਿੱਚ ਬੰਦ ਕੀਤੀਆਂ ਹੈਗੀਆਂ। ਅਸੀਂ ਤਾਂ ਵੈਸੇ 20 ਦਿਨ ਕਹਿ ਕੇ ਫਰੂਕੀ ਸਾਹਿਬ ਭੇਜਦੇ ਵੀ ਤੁਸੀਂ 20 ਦਿਨ ਜਿਹੜੀ ਹੈਗੀ ਮੈਡੀਸਨ ਐਲੋਪੈਥੀ ਚਲਾਉਣੀ ਹੈ, ਬਾਅਦ ਵਿੱਚ ਬੰਦ ਕਰ ਦੇਣੀ ਹੈ। ਪਰ ਪੇਸ਼ੈਂਟ ਜਦੋਂ 20 ਦਿਨ ਬਾਅਦ ਆਉਂਦਾ, ਅਸੀਂ ਉਹਨੂੰ ਪੁੱਛਦੇ ਜਿਹੜੀ ਮੈਡੀਸਨ ਕਿੱਦਾਂ ਤੁਸੀਂ ਲੈ ਰਹੇ ਹੋ ਐਲੋਪੈਥੀ, ਉਹ ਕਹਿੰਦੇ ਅਸੀਂ ਤਾਂ 2-4 ਦਿਨ ਬਾਅਦ ਹੀ ਬੰਦ ਕਰ ਦਿੱਤੀ ਸੀ, ਸਾਨੂੰ ਤਾਂ ਕੋਈ ਸਾਹ ਦੀ ਹੁਣ ਦਿੱਕਤ ਹੀ ਹੈ ਨਹੀਂ ਗੀ, ਨਾ ਕੋਈ ਤਰ੍ਹਾਂ ਦੀ ਸਾਡੇ ਛਾਤੀ 'ਚ ਦਰਦ ਹੋ ਰਿਹਾ, ਨਾ ਸਾਹ ਚੜ੍ਹ ਰਿਹਾ ਜੀ।
ਅੱਛਾ ਡਾਕਟਰ ਸਾਹਿਬ, ਜਿਹੜੇ ਲੋਕਾਂ ਨੇ ਹਾਰਟ ਦੀ ਪ੍ਰੋਬਲਮ ਹੋਈ ਤੇ ਉਹਨਾਂ ਨੇ ਮੈਡੀਸਨ ਖਾਣੀ ਸ਼ੁਰੂ ਕੀਤੀ, ਉਹਨਾਂ ਨੂੰ ਬੀਪੀ ਵੀ ਹੋ ਗਿਆ, ਉਹਨਾਂ ਨੂੰ ਸ਼ੂਗਰ ਵੀ ਹੋ ਗਿਆ, ਉਹਨਾਂ ਨੂੰ ਅਸਥਮਾ ਵੀ ਹੋ ਗਿਆ, ਉਹਨਾਂ ਦੇ ਜੋੜਾਂ 'ਚ ਦਰਦ ਵੀ ਹੋਣ ਲੱਗ ਗਿਆ, ਉਹਨਾਂ ਦੇ ਪੈਰਾਂ 'ਚ ਸਵੈਲਿੰਗ ਵੀ ਆਉਣ ਲੱਗ ਗਈ, ਇਹ ਕਿਉਂ ਹੁੰਦਾ ਜੀ?
ਐਲੋਪੈਥੀ ਦਾ ਫਰੂਕੀ ਸਾਹਿਬ ਸਾਈਡ ਇਫੈਕਟ ਹੈਗਾ ਵਾ, ਵਰਲਡ ਦੇ ਵਿੱਚ ਕੋਈ ਇਸ ਗੱਲ ਤੋਂ ਜਿਹੜਾ ਮੁੱਕਰਿਆ ਨਹੀਂ ਜਾ ਸਕਦਾ ਵੀ ਐਲੋਪੈਥੀ ਦਾ ਸਾਈਡ ਇਫੈਕਟ ਨਹੀਂ ਹੈਗਾ। ਇਹ ਬਾਡੀ ਦੀ ਹੀਲਿੰਗ ਪਾਵਰ ਨੂੰ ਘਟਾਉਂਦਾ ਹੈਗਾ। ਜਦੋਂ ਹੀਲਿੰਗ ਪਾਵਰ ਘੱਟ ਜਾਂਦੀ, ਸਮੱਸਿਆ ਹੋਰ ਵੱਧ ਜਾਂਦੀ ਹੈ। ਜਦੋਂ ਹਾਰਟ ਦੀ ਅਸੀਂ ਮੈਡੀਸਨ ਸ਼ੁਰੂ ਕਰ ਦਿੰਦੇ ਹਾਂ, ਨਾਲ ਦੇਖਿਆ ਤੁਸੀਂ ਹਾਰਟ ਵਾਲੇ ਪੇਸ਼ੈਂਟ ਨੂੰ ਸ਼ੂਗਰ ਹੋ ਜਾਂਦੀ ਹੈ, ਉਹਦਾ ਬੀਪੀ ਵਧਣਾ ਸ਼ੁਰੂ ਹੋ ਜਾਂਦਾ ਜਾਂ ਉਹਦਾ ਘਟਣਾ ਸ਼ੁਰੂ ਹੋ ਜਾਂਦਾ। 55-60% ਹਾਰਟ ਕੰਮ ਕਰਦਾ, ਉਹ 18-20 'ਤੇ ਆ ਜਾਂਦਾ, ਜਿਹੜਾ ਐਲੋਪੈਥੀ ਦਵਾਈਆਂ ਦੇ ਸਾਈਡ ਇਫੈਕਟ ਨਾਲ ਹੀ ਆਉਂਦਾ।
ਅੱਛਾ ਡਾਕਟਰ ਸਾਹਿਬ, ਜਿਹੜੇ ਬੰਦਿਆਂ ਨੂੰ ਸਵੇਰੇ ਸੈਰ ਕਰਨ ਜਾਂਦੇ ਨੇ, ਪਹਿਲਾਂ ਠੀਕ ਸੀ, ਹੁਣ ਉਹ ਸੈਰ ਕਰਦੇ ਕਰਦੇ ਉਹਨਾਂ ਨੂੰ ਸਾਹ ਚੜ੍ਹਨ ਲੱਗ ਗਿਆ, ਇਹ ਵੀ ਇੱਕ ਨਿਸ਼ਾਨੀ ਹੈ ਜੀ ਸੈਰ ਕਰਦਿਆਂ ਸਾਹ ਚੜ੍ਹਨਾ? ਪਹਿਲਾਂ ਚੜ੍ਹਦਾ ਨਹੀਂ ਸੀ, ਨਾਰਮਲ ਸੀ।
ਹਾਂਜੀ, ਸਾਹ ਤਾਂ ਮੇਨ ਜਿਹੜਾ ਮੁੱਦਾ ਹੈਗਾ। ਜਦੋਂ ਸਾਹ ਚੜੂਗਾ, ਸਮਝ ਲਓ ਜਿਹੜੀ ਹੈਗੀ ਆ ਛਾਤੀ ਦੇ ਵਿੱਚ ਭਾਰਾਪਣ ਮਹਿਸੂਸ ਹੁੰਦਾ, ਤਾਂ ਸਮਝ ਲਓ ਹਾਰਟ ਦੀਆਂ ਜਿਹੜੀਆਂ ਆਰਟਰੀਜ਼ ਬਲੋਕ ਹੁੰਦੀਆਂ, ਕਿਸੇ ਦੀਆਂ 50%, ਕਿਸੇ ਦੀਆਂ 60%, ਈਵਨ ਅਸੀਂ ਤਾਂ 90% ਵਾਲੇ ਵੀ ਕਲੀਅਰ ਕੀਤੇ ਹੈਗੇ ਆ। ਦੇਖ ਲਓ ਤੁਸੀਂ, 90% ਬਲੋਕੇਜ ਵਾਲੇ ਵੀ ਬਿਲਕੁਲ ਠੀਕ ਹੁੰਦੇ ਆ। ਤੇ ਮਹਾਰਾਜ ਦੀ ਕਿਰਪਾ ਹੈਗੀ, ਜਿੱਦਾਂ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਇਹ ਜਿਹੜੀ ਹੈਗੀ ਆ ਹਾਰਟ ਦੇ ਉੱਤੇ ਸਾਡੀ ਬਹੁਤ ਵੱਡੀ ਟੀਮ ਦੀ ਰਿਸਰਚ ਆ, ਰਿਸਰਚ ਤੋਂ ਬਾਅਦ ਹੈਗੇ ਆ ਜਿਹੜੇ ਰਿਜ਼ਲਟ ਆ ਫਰੂਕੀ ਸਾਹਿਬ। ਐਵੇਂ ਨਹੀਂ ਜਿਵੇਂ ਆਪਾਂ ਕਈ ਤੁਰੇ ਜਾਂਦੇ ਕਿਸੇ ਦਾ ਹਾਰਟ ਦਾ ਇਲਾਜ ਕਰਦੇ ਆ, ਨਿੱਕੇ ਮੋਟੇ ਇਲਾਜ ਦੀ ਲੋਕਾਂ ਤੋਂ ਹੋ ਰਹੇ, ਹਾਰਟ ਦਾ ਕਿੱਥੋਂ ਕਰ ਦਾਂਗੇ। ਪਰ ਆਪਣੇ ਕੋਲੇ ਮਹਾਰਾਜ ਦੀ ਕਿਰਪਾ, ਹਾਰਟ ਦਾ ਪੇਸ਼ੈਂਟ ਕੋਈ ਵੀ ਨਾਰਾਜ਼ ਨਹੀਂ ਗਿਆ।
ਅੱਛਾ, ਹਾਰਟ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਤੁਹਾਡੇ ਕੋਲ ਜਿਹੜੇ ਪੇਸ਼ੈਂਟ ਹੈਗੇ ਇੱਥੇ ਆਉਂਦੇ ਨੇ? ਮੈਂ ਇੱਕ ਗੱਲ ਕੀਤੀ ਸੀ ਬੀਪੀ ਵਾਲੇ ਨਾਲ, ਉਹ ਕਹਿੰਦੇ ਬੀਪੀ ਮੇਰਾ ਬਿਲਕੁਲ ਠੀਕ ਹੈ, ਬੀਪੀ ਵਾਲੇ ਵੀ ਬੈਠੇ ਨੇ, ਸ਼ੂਗਰ ਵਾਲੇ ਵੀ ਬੈਠੇ ਨੇ।
ਹਾਂਜੀ, ਇਹਨੂੰ ਅਸੀਂ ਛੋਟੇ ਰੋਗਾਂ ਦੇ ਜਿਹੜੇ ਹੈਗਾ ਸ਼੍ਰੇਣੀ 'ਚ ਲਿਆਂਦਾ ਹੈਗਾ, ਸ਼ੂਗਰ ਨੂੰ, ਬੀਪੀ ਨੂੰ, ਕਿਉਂਕਿ ਜਾਨਲੇਵਾ ਨਹੀਂ ਹੁੰਦੇ।
ਬੀਪੀ ਨੂੰ
ਪਰ ਜਿਹੜੇ ਬੀਪੀ ਦੇ ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਫਰੂਕੀ ਸਾਹਿਬ ਆਏ ਜਿਨ੍ਹਾਂ ਨੇ ਇੱਕ ਟੈਬਲੇਟ ਸ਼ੁਰੂ ਕੀਤੀ ਸੀ, 6 ਮਹੀਨੇ ਬੀਪੀ ਨੋਰਮਲ ਰਿਹਾ, ਫਿਰ 2 ਤੇ ਚਲੇ ਗਏ, ਫਿਰ 3 ਤੇ ਚਲੇ ਗਏ। ਤਿੰਨ ਤਿੰਨ ਗੋਲੀਆਂ ਦੇ ਬਾਵਜੂਦ ਵੀ ਮਰੀਜ਼ 200 ਤੋਂ ਪਾਰ ਬੀਪੀ, ਕਿਸੇ ਦਾ 220, ਕਿਸੇ ਦਾ 190। ਅਸੀਂ ਦਵਾਈਆਂ ਬੰਦ ਕਰਵਾਤੀਆਂ 20-20 ਦਿਨ ਦੇ ਵਿੱਚ ਵਿੱਚ, ਬੀਪੀ ਜਿਹੜਾ ਨਾਰਮਲ ਕਰਤਾ ਹੈਗਾ। ਪਰ ਇੱਕ ਗੱਲ ਜ਼ਰੂਰ ਸਾਨੂੰ ਪੇਸ਼ੈਂਟ ਕਹਿੰਦਾ, ਜਦੋਂ ਸਾਡੀ ਦਵਾਈ ਨਾਲ ਬੀਪੀ ਨਾਰਮਲ ਹੁੰਦਾ ਨਾ, ਫਿਰ ਕਹਿੰਦਾ ਸਵਾਦ ਆ ਗਿਆ ਜ਼ਿੰਦਗੀ ਜਿਉਣ ਦਾ, ਨਹੀਂ ਤਾਂ ਅਸੀਂ ਤਾਂ ਬਹੁਤ ਪਰੇਸ਼ਾਨੀ ਦੇ ਵਿੱਚ ਸੀ। ਗੋਲੀਆਂ ਖਾਣ ਨਾਲ ਵੀ ਬੀਪੀ ਨਾਰਮਲ ਤਾਂ ਹੋ ਜਾਂਦਾ ਸੀ, ਪਰ ਪਰੇਸ਼ਾਨੀ ਬਹੁਤ ਜ਼ਿਆਦਾ।
ਅੱਛਾ, ਕੁਝ ਕੁ ਲੋਕ ਇੱਥੇ ਬੈਠੇ ਨੇ ਡਾਕਟਰ ਸਾਹਿਬ, ਜਦੋਂ ਮੈਂ ਅੰਦਰ ਆਇਆ ਤੁਹਾਡੇ ਕੋਲ ਤਾਂ ਉਹਨਾਂ ਨੇ ਕਿਹਾ ਜੀ ਸਾਡੀ ਸਟੋਰੀ ਜ਼ਰੂਰ ਚਲਾਇਓ। ਉਹ ਕਹਿੰਦੇ ਸੀ ਅਸੀਂ ਤਾਂ ਸਾਈਕਲ ਚਲਾਉਣ ਲੱਗ ਗਏ 10-12 ਦਿਨਾਂ ਦੇ ਵਿੱਚ ਹੀ। ਹਾਰਟ ਦਾ ਮਰੀਜ਼ ਤੇ 10-12 ਦਿਨਾਂ ਬਾਅਦ ਸਾਈਕਲ ਚਲਾ ਸਕਦਾ?
ਬਿਲਕੁਲ ਚਲਾ ਸਕਦੇ, ਚਲਾਉਂਦੇ ਆ ਜੀ। ਆਮ ਹੀ ਸਾਨੂੰ ਜਿਹੜੇ 20 ਦਿਨ ਬਾਅਦ ਪੇਸ਼ੈਂਟ ਹੈਗੇ, ਜਿਹੜੇ 10 ਕੁ ਦਿਨ ਬਾਅਦ ਉਹਦਾ, ਫਰੂਕੀ ਸਾਹਿਬ ਮੈਂ ਇੱਕ ਗੱਲ ਕਹਿ ਦਿੰਦਾ, 10 ਕੁ ਦਿਨ ਬਾਅਦ ਫਿਰ ਜਿਹੜਾ ਸਾਹ ਬਿਲਕੁਲ ਸੌਖਾ ਹੋ ਜਾਂਦਾ। ਪੇਸ਼ੈਂਟ ਸਾਈਕਲ ਚਲਾਵੇ, ਚਾਹੇ ਕੋਈ ਕੰਮ ਕਰੇ, ਚਾਹੇ ਕੋਈ ਕਹੀ ਚਲਾਵੇ, ਕੋਈ ਪ੍ਰੋਬਲਮ ਨਹੀਂ ਆ ਸਕਦੀ।
ਜਿੱਥੇ ਮਰਜ਼ੀ ਬਲੋਕਿੰਗ ਹੋਵੇ, ਹੋ ਜਾਂਦੀ ਹੈ ਸੈੱਟ ਜੀ?
ਜਿੰਨੀ ਮਰਜ਼ੀ ਬਲੋਕੇਜ ਹੋਵੇ, 10 ਦਿਨ ਬਾਅਦ ਪੇਸ਼ੈਂਟ ਕੰਮ ਕਰਨ ਲੱਗ ਜਾਂਦਾ, ਸਾਈਕਲ ਵੀ ਚਲਾਉਣ ਜਾਂਦਾ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਘਰ ਦੇ ਡਰਦੇ ਵੀ ਤੁਸੀਂ ਇੱਦਾਂ ਨਾ ਕਰੋ, ਪਰ ਪੇਸ਼ੈਂਟ ਜਿਹੜਾ ਹੈਗਾ ਉਹ ਬਿਲਕੁਲ ਨਾਰਮਲ ਹੋ ਜਾਂਦਾ। ਉਹਨੂੰ ਆਪਣੇ ਆਪ ਉਹਦੀ will power ਅੰਦਰੋਂ ਦੱਸਦੇ ਆ, ਯਾਰ ਉੱਠ ਕੇ ਕੰਮ ਕਰ, ਕੋਈ ਤੈਨੂੰ ਪ੍ਰੋਬਲਮ ਹੈ ਨਹੀਂ ਕੋਈ। ਹਾਂਜੀ ਹਾਂਜੀ
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਅੱਜ ਜਿਹੜਾ ਇਹ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਕਿ ਇਹ ਵੀ ਤੁਹਾਡੇ ਕੋਲ ਅਸੀਂ ਸਮਝਣਾ ਹੈ, ਇਹ ਕਾਹਦਾ ਚੀਜ਼ ਹੈਗੀ, ਕਾਹਦੀਆਂ ਲੱਕੜਾਂ ਹੈਗੀਆਂ ਨੇ ਜੀ, ਇਹ ਕੀ ਚੀਜ਼ ਕਰੇਗੀ? ਤੁਸੀਂ ਕਹਿ ਰਹੇ ਵੀ ਜਿਸ ਘਰ ਦੇ ਵਿੱਚ ਇਹ ਐਂਟਰ ਹੋ ਜਾਂਦੀ ਹੈ ਲੱਕੜ, ਉਸ ਘਰ ਦੇ ਵਿੱਚੋਂ ਦਿਲ ਦੇ ਰੋਗ ਆਊਟ ਹੋ ਜਾਂਦੇ ਨੇ।
ਬਿਲਕੁਲ ਜੀ, ਇਹ ਦਰਸ਼ਕਾਂ ਦੀ ਜਾਣਕਾਰੀ ਦੱਸ ਦਿੰਦੇ ਆ, ਇਹ ਪੁਨਰਨਵਾ ਹੈਗਾ।
ਪੁਨਰਨਵਾ।
ਪੁਨਰਨਵਾ ਜਿਵੇਂ ਹਾਰਟ, ਜਿਹੜਾ ਪੁਨਰਨਵਾ ਵੀ ਨਵੀਂ ਜ਼ਿੰਦਗੀ ਦੇਣ ਵਾਲਾ, ਇਹ ਹਾਰਟ ਨੂੰ ਨਵੀਂ ਜ਼ਿੰਦਗੀ ਦੇ ਦੇਗਾ।
ਠੀਕ ਹੈ,
ਕਿਸੇ ਤਰ੍ਹਾਂ ਦੀ ਵੀ ਹਾਰਟ ਦੀ ਪ੍ਰੋਬਲਮ ਹੈਗੀ ਉਹਨੂੰ ਬਿਲਕੁਲ ਇਹ ਸੈੱਟ ਕਰ ਦੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇਹਦਾ ਇਸਤੇਮਾਲ ਕਿਵੇਂ ਕਰਨਾ ਜੀ ਡਾਕਟਰ ਸਾਹਿਬ, ਹੁਣ ਸਾਨੂੰ ਸਮਝਾ ਦਿਓ।
ਇਹਦਾ ਫਰੂਕੀ ਸਾਹਿਬ ਪਾਊਡਰ ਬਣਾ ਕੇ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ, ਬਣਾ ਕੇ ਵੀ ਦੱਸਾਂਗੇ।
ਅੱਛਾ, ਫਿਰ ਬਣਾ ਹੀ ਦਿਓ ਜੀ।
ਹਾਂਜੀ ਹਾਂਜੀ, ਪਾਊਡਰ ਬਣਾ ਕੇ ਇਹਦਾ ਤੇ ਆਪਾਂ ਜਿਹੜਾ ਹੈਗਾ ਵਾ ਅੱਧਾ ਚਮਚ ਗ੍ਰਾਈਂਡ 'ਚ, ਮਿਕਸੀ 'ਚ ਗ੍ਰਾਈਂਡ ਕਰ ਲੈਣਾ, ਗ੍ਰਾਈਂਡ ਕਰਕੇ ਰੱਖ।
ਅੱਛਾ, ਇਹਨੂੰ ਪਹਿਲਾਂ ਲੱਕੜਾਂ ਨੂੰ ਅਸੀਂ ਇਹਦੀ ਪੁਨਰਨਵਾ ਨੂੰ ਅਸੀਂ ਗ੍ਰਾਈਂਡ ਕਰ ਰਹੇ। ਦੇਖੋ ਤੁਸੀਂ ਜਿਸ ਤਰੀਕੇ ਨਾਲ ਹੁਣ ਡਾਕਟਰ ਸਾਹਿਬ ਵੱਲੋਂ ਗ੍ਰਾਈਂਡ ਹੈ ਜਿਹੜਾ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਅਸੀਂ ਤੁਹਾਡੀ ਵੀਡੀਓਜ਼ ਹੈਗੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ ਹਾਰਟ ਦੀਆਂ ਦਿੱਕਤਾਂ ਪਰੇਸ਼ਾਨੀਆਂ। ਜਦੋਂ ਤੱਕ ਡਾਕਟਰ ਸਾਹਿਬ ਇਸ ਨੂੰ ਗ੍ਰਾਈਂਡ ਕਰ ਰਹੇ ਨੇ, ਅਸੀਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਮਰੀਜ਼ ਹੈਗੇ ਨੇ ਜਿਹੜੇ ਸਾਡਾ ਇੰਤਜ਼ਾਰ ਕਰ ਰਹੇ ਨੇ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਜੀ ਡਾਕਟਰ ਸਾਹਿਬ, ਮੈਨੂੰ ਲੱਗਦਾ ਤਿਆਰ ਹੋ ਗਿਆ ਜੀ।
ਹਾਂਜੀ ਹਾਂਜੀ, ਨੁਸਖਾ ਬਿਲਕੁਲ ਤਿਆਰ ਹੋ ਗਿਆ। ਆਹ ਦੇਖੋ ਪਾਊਡਰ ਪੁਨਰਨਵਾ ਦਾ ਇਸ ਤਰ੍ਹਾਂ ਪਾਊਡਰ ਬਣ ਜਾਂਦਾ, ਗ੍ਰਾਈਂਡ ਕਰਕੇ ਆਪਾਂ ਪਾਊਡਰ ਬਣਾਤਾ।
ਠੀਕ ਹੈ,
ਇਹਦਾ ਫਰੂਕੀ ਸਾਹਿਬ ਅੱਧਾ ਚਮਚ ਲੈਣਾ ਹੈ। ਇਹ ਦੇਖੋ ਅੱਧਾ ਚਮਚ ਕੋਸੇ ਪਾਣੀ 'ਚ ਘੋਲ ਕੇ, ਆਹ ਦੇਖੋ ਇਹਨੂੰ, ਹਾਂਜੀ ਕੋਸੇ ਪਾਣੀ 'ਚ ਘੋਲ ਲੈਣਾ ਇੱਦਾਂ।
ਠੀਕ ਹੈ, ਠੀਕ ਹੈ। ਉਸੇ ਪਾਣੀ 'ਚ ਘੋਲਣਾ। ਠੀਕ ਹੈ ਜੀ, ਨਾਲ ਦੀ ਨਾਲ ਹੀ ਘੁਲ ਗਿਆ ਜੀ।
ਹਾਂਜੀ ਹਾਂਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਸੁਬਾਹ ਖਾਲੀ ਪੇਟ ਪੀ ਲੈਣਾ, ਅੱਧਾ ਘੰਟਾ ਕੁਛ ਨਹੀਂ ਖਾਣਾ, ਤੇ ਸ਼ਾਮ ਨੂੰ ਵੀ ਖਾਣਾ ਖਾਣ ਤੋਂ ਇੱਕ ਘੰਟਾ ਪਹਿਲੋਂ ਲੈਣਾ। ਦੇਖੋ ਮਿਕਸ ਹੋ ਗਿਆ, ਇੱਦਾਂ ਪੀ ਲੈਣਾ ਇਹਨੂੰ ਸਵੇਰੇ।
ਕਿਆ ਬਾਤ। ਕਿੰਨੇ ਟਾਈਮ 'ਚ ਰਿਜ਼ਲਟ ਦਊਗਾ ਜੀ?
10 ਕੁ ਦਿਨ ਦੇ ਵਿੱਚ ਵਿੱਚ ਇਹ ਵੀ ਸਾਹ ਚੜ੍ਹਨਾ ਜਿਹੜਾ ਛਾਤੀ 'ਚ ਭਾਰਾ ਬਣੇ ਠੀਕ ਕਰ ਦੂਗਾ ਜੀ।
ਜੀ ਜੀ ਡਾਕਟਰ ਸਾਹਿਬ, ਤੇ ਫਿਰ ਡਾਕਟਰ ਸਾਹਿਬ ਜਿਹੜਾ ਆਹ ਨੁਸਖਾ ਫਾਰਮੂਲਾ ਜਿਹੜਾ ਤੁਹਾਡੇ ਕੋਲ ਬੂੰਦਾਂ ਵਾਲਾ, ਲੋਕ ਕਹਿੰਦੇ ਨੇ, ਕਹਿੰਦੇ ਜੀ ਬੂੰਦਾਂ ਨਾਲ ਹੀ ਅਸੀਂ ਠੀਕ ਹੋ ਗਏ, ਬੂੰਦਾਂ ਨਾਲ ਸਾਨੇ ਬੂੰਦਾਂ ਨੇ ਬਾਈਪਾਸ ਸਰਜਰੀ ਬਚਾਤੀ, ਬੂੰਦਾਂ ਨੇ ਸਟੰਟ ਬਚਾ ਤੇ, ਬੂੰਦਾਂ ਨੇ ਸਾਹ ਚੜ੍ਹਨ ਹਟਾ ਤਾ, ਉਹ ਕਿਹੜੀਆਂ ਬੂੰਦਾਂ ਨੇ?
ਹਾਂਜੀ ਹਾਂਜੀ। ਇਹ ਆਹ ਦੇਖੋ ਫਰੂਕੀ ਸਾਹਿਬ, ਜਿੱਦਾਂ ਹਾਰਟ ਕੇਅਰ ਕਿੱਟ ਹੈ ਇਹਦੇ ਵਿੱਚ ਕਾਫੀ ਸਾਰੀ ਜਿਹੜੀ ਤੁਹਾਨੂੰ ਪਹਿਲਾਂ ਵੀ ਦਰਸ਼ਕਾਂ ਦੱਸਿਆ ਸਾਡੀ ਟੀਮ ਦੀ ਮਿਹਨਤ ਲੱਗੀ ਹੈਗੀ ਹੈ, 4 ਸ਼ੀਸ਼ੀਆਂ ਦੀ ਕਿੱਟ ਹੁੰਦੀ ਹੈ।
ਠੀਕ ਹੈ,
ਇਹ ਬਹੁਤ ਹੀ ਸਫਲਤਾਪੂਰਵਕ ਇਹਨੇ ਜਿਹੜਾ ਹੈਗਾ ਪੇਸ਼ੈਂਟ ਦੇ ਮਰੀਜ਼ਾਂ ਨੂੰ ਠੀਕ ਕੀਤਾ। ਪਰ ਜਿੱਦਾਂ ਹੁਣ ਇਹ ਅਸੀਂ ਯੂਜ਼ ਕਰਨ ਦੀ ਪੇਸ਼ੈਂਟ ਨੂੰ ਦਿੰਦੇ ਹਾਂ, 15-15 20-20 ਦਿਨ ਦੇ ਵਿੱਚ ਪੇਸ਼ੈਂਟ ਨਾਰਮਲ ਹੋ ਜਾਂਦੇ। ਤੁਹਾਨੂੰ interview ਵੀ ਤੁਸੀਂ ਕਿੰਨੀਆਂ ਲਈਆਂ ਹੈਗੀਆਂ ਪੇਸ਼ੈਂਟ ਦੀਆਂ, ਪਰ ਅਸੀਂ ਗਰੰਟੀ ਕੀ ਦੇਣੀ, ਸਾਡੀ ਲੋਕ ਗਰੰਟੀ ਦਿੰਦੇ ਆ। ਹਾਰਟ ਦੇ ਪੇਸ਼ੈਂਟ ਤੇ ਇੱਥੋਂ ਤੱਕ ਫਰੂਕੀ ਸਾਹਿਬ ਕਹਿੰਦੇ ਵੀ ਤੁਸੀਂ ਮੈਡੀਸਨ ਲੈ ਆਓ, ਜੇ ਤੁਹਾਨੂੰ ਫਰਕ ਨਾ ਪਿਆ ਅਸੀਂ ਤੁਹਾਡੇ ਪੈਸੇ ਵਾਪਸ ਕਰਾਂਗੇ। ਇੰਨਾ ਜ਼ਿਆਦਾ ਗੁਰੂ ਸਾਹਿਬ ਨੇ ਸਾਡੇ ਹੱਥਾਂ 'ਚ ਸ਼ਫਾ ਬਖਸ਼ੀ ਹੈਗੀ ਆ। ਬਹੁਤ ਹੀ ਮਹਾਰਾਜ ਦਾ ਅਸੀਂ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਕਰਦੇ ਵੀ ਸਾਨੂੰ ਤੁਸੀਂ ਡਿਊਟੀ ਲਾਈ ਆ ਵੀ ਤੁਸੀਂ ਇਹ ਜਿਹੜਾ ਹੈਗਾ ਹਾਰਟ ਦੇ ਮਰੀਜ਼ਾਂ ਨੂੰ ਤਾਂ ਕੀ ਕੁੱਲ ਬਿਮਾਰੀ ਤੋਂ ਜਿਹੜਾ ਸਾਡਾ ਟੀਚਾ ਹੈਗਾ ਲੋਕਾਂ ਨੂੰ ਮੁਕਤ ਕਰ ਦੇਣਾ ਹੈ।
ਜੀ। ਅੱਛਾ ਡਾਕਟਰ ਸਾਹਿਬ, ਇਹ ਤਾਂ ਰਹੀ ਤੁਹਾਡੀ ਕਿੱਟ ਦੀ ਗੱਲ, ਇਹ ਕੀ ਚੀਜ਼ ਹੈਗੀ ਹੈ ਜੀ?
ਹਾਂਜੀ, ਇਹ ਕਿੱਟ ਤੋਂ ਇਲਾਵਾ ਇਹ ਹੁਣ ਫਰੂਕੀ ਸਾਹਿਬ ਦੇਖੋ, ਆਪਾਂ ਹਰ ਵਾਰੀ ਜਿਹੜੀ ਹਰਬ ਦਿਖਾਉਂਦੇ ਉਹਦਾ ਅਰਕ ਵੀ ਦਿਖਾਉਂਦੇ ਆ। ਇਹ ਪੁਨਰਨਵਾ ਅਰਕ ਆ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ। ਇਹ ਹਾਰਟ ਦੇ ਮਰੀਜ਼ਾਂ ਨੂੰ, ਜਿੱਦਾਂ ਆਪਾਂ ਕਹਿੰਦੇ ਦਿਲ ਦੇ ਰੋਗਾਂ ਨੂੰ ਜਾਂ ਦਿਲ ਨੂੰ ਨਵੀਂ ਜ਼ਿੰਦਗੀ ਦੇ ਦੇਗਾ ਪੁਨਰਨਵਾ, ਉੱਦਾਂ ਹੀ ਉਹਦਾ ਅਰਕ ਹੈਗਾ। ਇਹਦੇ 20 ਡ੍ਰੌਪ ਸਵੇਰੇ ਸ਼ਾਮ ਪਾਣੀ 'ਚ ਪਾ ਕੇ ਲੈਣੇ ਆ। ਇਹ ਵੀ ਸਾਹ ਚੜ੍ਹਨ ਨੂੰ ਫਰੂਕੀ ਸਾਹਿਬ ਇੱਕ ਹਫ਼ਤੇ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਰਿਲੀਫ ਦਵਾਉਂਦਾ।
ਅੱਛਾ, ਇਹ ਫਿਰ ਇਹਨਾਂ ਦੇ ਵਿੱਚ ਜੀ ਇਹੀ ਇਕੱਲੇ ਨਾਲ ਕੰਮ ਚੱਲ ਸਕਦਾ?
ਨਹੀਂ ਜੀ, ਫਿਰ ਜੇ ਅਸੀਂ ਵੈਸੇ ਤਾਂ ਸਾਰੀ ਕਿੱਟ ਹੀ ਰਿਕਮੈਂਡ ਕਰਦੇ, ਜਿੱਦਾਂ ਹਾਰਟ ਕੇਅਰ ਕਿੱਟ ਹੈਗੀ ਨਾ, ਉਹ ਕਿੱਟ 'ਚੋਂ ਆਪਾਂ 4 ਸ਼ੀਸ਼ੀਆਂ ਕੱਢ ਕੇ ਰੱਖੀਆਂ।
ਠੀਕ ਹੈ।
ਇਹ 4 ਸ਼ੀਸ਼ੀਆਂ ਦੇ ਵਿੱਚ ਅਰਕ ਪਾਇਆ ਹੈਗਾ, ਬਾਕੀ ਇਹ 'ਚ ਹੋਰ ਵੀ 15-16 ਅਰਕ ਪਾ ਕੇ ਪੂਰੀ ਕਿੱਟ ਤਿਆਰ ਕੀਤੀ ਹੈਗੀ ਆ, ਜਿਹੜੇ ਹਾਰਟ ਦੇ ਮਰੀਜ਼ਾਂ ਨੂੰ ਨਵੀਂ ਜ਼ਿੰਦਗੀ 20 ਦਿਨ ਦੇ ਵਿੱਚ ਵਿੱਚ ਹੀ ਦੇ ਦਿੰਦੀ ਹੈ।
ਅੱਛਾ, ਮਿਕਸ ਕੀਤਾ। ਜੀ ਜੀ, ਕਿਆ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ, ਬਿਲਕੁਲ।
ਸੋ ਕੁਝ ਕੁ ਲੋਕ ਬੈਠੇ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ ਕੀ ਪਰੇਸ਼ਾਨੀ ਲੈ ਕੇ ਆਏ ਸੀ। ਬਹੁਤ ਸਾਰੇ ਇੰਟਰਸਟਿੰਗ ਮਰੀਜ਼ ਅੱਜ ਬੈਠੇ ਨੇ ਜਿਨ੍ਹਾਂ ਨੇ ਮੈਨੂੰ ਆਉਂਦੇ ਸਾਰ ਹੀ ਘੇਰਿਆ ਸੀ ਤੇ ਹੁਣ ਉਹਨਾਂ ਨਾਲ ਅਸੀਂ ਜਾ ਕੇ ਗੱਲਬਾਤ ਕਰਦੇ ਹਾਂ। ਸੋ ਕੁਝ ਕੁ ਲੋਕ ਨੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਦਿੱਕਤ ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਇੱਥੇ, ਤੇ ਹੁਣ ਇੱਥੇ ਆਉਣ ਤੋਂ ਬਾਅਦ ਜਿਹੜਾ ਉਹਨਾਂ ਦੇ ਤਜਰਬੇ, ਉਹਨਾਂ ਦੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ 'ਚ ਕਿੰਨੀ ਕੁ ਕਮੀ ਆਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪ੍ਰਤਾਪ ਸਿੰਘ ਹੈ।
ਅੱਛਾ, ਕਿੱਥੋਂ ਆਏ ਹੋ?
ਭਾਈ ਭਗਤ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਸਾਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ ਸੀ?
ਹਾਂ, ਇਹ ਹੁਣ ਬਹੁਤ ਘੱਟ।
ਹੁਣ ਨਹੀਂ ਹੈ? ਅੱਛਾ, ਹੋਈ ਕਿਵੇਂ ਤੇ ਘੱਟ ਕਿਵੇਂ ਹੋਈ?
ਇੱਥੋਂ ਦਵਾਈ ਲੈਣ ਨਾਲ ਘਟੀ।
ਕੀ ਪ੍ਰੋਬਲਮ ਆ ਰਹੀ ਸੀ ਤੁਹਾਨੂੰ?
ਪ੍ਰੋਬਲਮ ਸਾਹ ਬਹੁਤ ਚੜ੍ਹਦਾ ਸੀ।
ਅੱਛਾ, ਤੁਰਨ ਵੇਲੇ ਚੜ੍ਹਦਾ ਸੀ, ਉੱਠਣ ਬੈਠਣ ਲੱਗੇ ਚੜ੍ਹਦਾ ਸੀ, ਸਾਈਕਲ ਚਲਾਉਣ ਲੱਗੇ, ਸਕੂਟਰ ਮੋਟਰਸਾਈਕਲ ਚਲਾ ਤੁਰਨ ਲੱਗੇ ਤਾਂ ਵੀ ਚੜ੍ਹਦਾ?
ਤੁਰਨ ਲੱਗਿਆਂ ਤੋਂ ਵੀ ਚੜ੍ਹਦਾ ਸੀ। ਹਾਂ, ਚੈੱਕ ਕਰਾਇਆ ਸੀ ਬਠਿੰਡੇ, ਉਹ ਕਹਿੰਦੇ ਵੀ ਹਾਰਟ ਦਾ ਵੀ ਸਟੰਟ ਪਊਗਾ।
ਅੱਛਾ ਜੀ, ਅੱਛਾ,
ਇਸ ਕਰਕੇ ਵੀ ਹੁਣ ਮੈਨੂੰ 4 ਮਹੀਨੇ ਹੋ ਗਏ ਇੱਥੇ ਦਵਾਈ ਲੈ।
ਬਲੋਕਿੰਗ ਦੱਸੀ ਸੀ?
ਹਾਂਜੀ,
ਕਿੰਨੇ ਪਰਸੈਂਟ ਬਲੋਕਿੰਗ ਦੱਸੀ ਸੀ ਤੁਹਾਨੂੰ?
ਉਹ ਤਾਂ ਕਹਿੰਦੇ 35-40% ਹੀ ਕੰਮ ਕਰਦਾ ਤੁਹਾਡਾ।
ਅੱਛਾ, ਹਾਰਟ ਹੀ 35-40% ਕੰਮ ਕਰਦਾ ਹੈ।
ਹਾਂਜੀ।
ਅੱਛਾ, ਤੇ ਫਿਰ ਘਰ ਦੇ ਤਾਂ ਡਰਦੇ ਹੋਣਗੇ ਸਾਰੇ।
ਹਾਂਜੀ, ਤਾਂ ਇੱਥੇ ਦਵਾਈ ਲੈਣ ਲੱਗੇ।
ਅੱਛਾ, ਪਤਾ ਕਿਵੇਂ ਲੱਗਿਆ ਸੀ ਡਾਕਟਰ ਸਾਹਿਬ ਦਾ?
ਇੱਥੋਂ ਦੇਖਿਆ ਸੀ ਇਹਦੇ ਨੈੱਟ 'ਤੇ।
ਅੱਛਾ, ਨੈਟ ਤੇ ਹੀ ਦੇਖਿਆ ਸੀ ਤੁਸੀਂ।
ਹਾਂਜੀ ਹਾਂਜੀ।
ਅੱਛਾ, ਤੇ ਫਿਰ ਤੁਹਾਨੂੰ ਕੀ ਦਿੱਤਾ ਇਹਨਾਂ ਨੇ ਫਾਰਮੂਲਾ ਨੁਸਖਾ?
ਇਹਨਾਂ ਨੇ ਬੂੰਦਾਂ ਦਿੱਤੀਆਂ ਪੀਣ ਵਾਲੀਆਂ ਸੀਸੀਆਂ,
ਅੱਛਾ,
ਉਹ ਲਗਾਤਾਰ 4 ਮਹੀਨੇ। ਡਾਕਟਰ ਸਾਹਿਬ ਕਹਿੰਦੇ ਵੀ ਇੱਕ ਵਾਰੀ ਹੋਰ ਤੁਸੀਂ ਲੈ ਜਾਓ, ਆਹ ਲਾਸਟ ਲੈਣ ਆਇਆ ਮੈਂ।
ਠੀਕ ਹੈ, ਲਾਸਟ ਵਾਰ ਲੈਣਾ।
ਹਾਂਜੀ।
ਅੱਛਾ, ਪ੍ਰੋਬਲਮ ਸ਼ੁਰੂ ਕਿਵੇਂ ਹੋਈ ਜੀ?
ਸ਼ੁਰੂ ਬਸ ਇਉਂ ਪਹਿਲਾਂ ਤਾਂ ਰਹੇ ਵੀ ਚਲ ਕੋਈ ਗੱਲ ਨਹੀਂ, ਮੈਂ ਸਾਹ ਚੜ੍ਹਦਾ। ਮੁੜ ਕੇ ਬਠਿੰਡੇ ਚੈੱਕ ਕਰਾਇਆ ਤਾਂ ਉਹ 'ਚ ਵੀ ਹਾਰਟ ਦੀ ਪ੍ਰੋਬਲਮ।
ਹਾਰਟ ਦੀ ਪ੍ਰੋਬਲਮ ਆ ਗਈ।
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਇਹ ਮੈਨੂੰ ਸਾਲ ਵਾਂਗੂ ਹੀ ਹੋ ਗਿਆ ਸੀ ਤਕਰੀਬਨ।
ਸਾਲ ਵਾਂਗੂ ਹੋ ਗਿਆ।
ਹਾਂ,
ਅੱਛਾ, ਬਠਿੰਡੇ ਤੋਂ ਇਲਾਵਾ ਹੋਰ ਨਹੀਂ ਕਿਸੇ ਨੂੰ ਡਾਕਟਰ ਨੂੰ ਦਿਖਾਇਆ ਕੋਈ ਹੋਰ ਇੱਧਰ ਉੱਧਰ?
ਸਾਡੇ ਨੇੜੇ ਭਗਤਾ ਭਾਈ ਆ, ਉਹ ਉੱਥੇ ਦਿਖਾਇਆ ਦੁਖਾਇਆ, ਫਿਰ ਬਾਅਦ 'ਚ ਬਠਿੰਡੇ ਹੀ।
ਅੱਛਾ, ਪਹਿਲਾਂ ਭਗਤੇ ਭਾਈ ਦਿਖਾਇਆ, ਫਿਰ ਉਹ ਡਾਕਟਰ ਵੀ ਕੀ ਕਹਿੰਦੇ ਸੀ?
ਹਾਂਜੀ, ਉਹ ਵੀ ਕਹਿੰਦੇ ਹਾਰਟ ਦੀ ਪ੍ਰੋਬਲਮ ਹੈ, ਵੀ ਬਠਿੰਡੇ ਜਾਓ ਤੁਸੀਂ।
ਅੱਛਾ, ਹੁਣ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਫੀਲ ਨਹੀਂ ਹੋ ਰਿਹਾ, ਕੋਈ ਸਾਹ ਨਹੀਂ ਚੜ੍ਹਦਾ?
ਮਾੜਾ ਮੋਟਾ ਜੇ ਜ਼ਿਆਦਾ ਵੀ ਕੰਮ ਧੰਦੇ 'ਚ ਤੁਰੇ ਫਿਰ ਗਏ ਉਦੋਂ,
ਨਹੀਂ, ਮਾੜਾ ਮੋਟਾ ਤਾਂ ਚਲੋ ਇੱਕ ਆਮ ਬੰਦੇ ਨੂੰ ਵੀ ਚੜ੍ਹ ਹੀ ਜਾਂਦਾ ਜੀ।
ਉਮਰ ਦੇ ਹਿਸਾਬ ਨਾਲ ਵੀ ਇੰਨਾ।
ਅੱਛਾ, ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੋਊਗੀ 61 62 ਸਾਲ।
61 62 ਸਾਲ ਦੀ ਉਮਰ ਹੈ। ਤੇ ਮੈਨੂੰ ਲੱਗਦਾ ਕਿ ਆਪਰੇਸ਼ਨ ਬਚ ਗਿਆ ਤੁਹਾਡਾ।
ਹਾਂਜੀ ਹਾਂਜੀ।
ਤੇ ਡਾਕਟਰਾਂ ਨੇ ਕਿਸੇ ਨੇ ਕੀਤਾ ਨਹੀਂ ਫਿਰ ਕੰਸਲਟ, ਜਿਹੜੇ ਕਹਿੰਦੇ ਸੀ ਵੀ ਸਰਜਰੀ?
ਉਹ ਤੋਂ ਬਾਅਦ ਤਾਂ ਉਹਨਾਂ ਕੋਲ ਗਈ ਨਹੀਂ, ਫਿਰ ਜਾਣਾ ਕਾਹਦਾ।
ਅੱਛਾ, ਗਏ ਹੀ ਨਹੀਂ ਮੁੜ ਕੇ।
ਹਾਂਜੀ,
ਜੀ ਜੀ ਜੀ, ਚਲੋ। ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਹਰੇਕ ਹੀ ਬੰਦਾ ਸਟੰਟ ਪੈਣ ਤੋਂ ਡਰਦਾ ਹੈ, ਹਰੇਕ ਹੀ ਬੰਦਾ ਬਾਈਪਾਸ ਸਰਜਰੀ ਤੋਂ ਬਚਦਾ ਹੈ, ਹਰੇਕ ਹੀ ਬੰਦਾ ਮਤਲਬ ਜਿਹੜਾ ਕਹਿੰਦਾ ਵੀ ਸਾਡੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਇਹ ਦਵਾਈ ਵਧੀਆ ਹੈ, ਤੁਸੀਂ ਆ ਕੇ ਆਪਦਾ ਲਓ, 20 ਦਿਨਾਂ 'ਚ ਪਤਾ ਲੱਗ ਜਾਂਦਾ, ਕੋਈ ਬਾਹਲਾ ਟਾਈਮ ਨਹੀਂ।
ਤੁਹਾਨੂੰ ਕਿੰਨੇ ਦਿਨਾਂ 'ਚ ਪਤਾ ਲੱਗ ਗਿਆ?
ਮੈਨੂੰ ਤਾਂ 10 ਕੁ ਦਿਨਾਂ 'ਚ ਹੀ ਪਤਾ ਲੱਗ ਗਿਆ ਸੀ।
ਫਿਰ ਤੁਸੀਂ ਹੁਣ 20 ਦਿਨ ਕਹਿਣੇ, ਹੁਣੇ 10 ਦਿਨ।
ਨਹੀਂ, ਫਿਰ ਉਹ ਫਿਰ ਅਗਲਾ ਕਹਿੰਦਾ ਵੀ ਇਹਨੇ ਪਤਾ ਤਾਂ ਲੱਗ ਜਾਂਦਾ ਜਦੋਂ ਸਾਰੀ ਦਵਾਈ 20 ਦਿਨਾਂ ਦੀ ਖਾ ਲਈ।
ਅੱਛਾ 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 ਅੱਛਾ, 10 ਦਿਨਾਂ ਤੋਂ ਬਾਅਦ ਕੀ ਸਿੰਪਟਮ ਚੇਂਜ ਹੋਏ ਤੁਹਾਡੇ?
ਇੱਕ ਤਾਂ ਮੈਨੂੰ ਜਮਾਂ ਹੀ ਜਿਹੜੀ ਮੈਂ ਬਠਿੰਡੇ ਦਵਾਈ ਲਈ ਸੀ, ਉਹਦੇ ਨਾਲ ਭੁੱਖ ਜਮਾਂ ਹੀ ਹਟ ਗਈ ਸੀ, ਬਲੱਡ ਵੀ ਉਹਦੇ ਨਾਲ ਵਧਣ ਲੱਗ ਗਿਆ ਸੀ।
ਅੱਛਾ, ਠੀਕ ਹੈ,
ਮੁੜ ਕੇ ਜਦੋਂ ਇਹ ਦਵਾਈ ਮੈਂ ਸ਼ੁਰੂ ਕਰੀ ਤੇ ਮੈਨੂੰ 7-8 ਦਿਨਾਂ ਬਾਅਦ ਹੀ ਭੁੱਖ ਵੀ ਠੀਕ ਲੱਗਣ ਲੱਗ ਗਈ, ਸਾਰਾ ਕੁਛ ਵੀ
ਕੀ ਬਾਤ ਹੈ, ਕਿਆ ਅੱਧਾ ਤਾਂ ਫਿਰ ਉਦੋਂ ਹੀ ਬੰਦਾ ਸਾਡੇ ਵਰਗਾ ਠੀਕ ਹੋ ਜਾਂਦਾ ਹੈ।
ਸਰੀਰ ਮੇਰਾ ਮੈਨੂੰ ਵਧੀਆ ਲੱਗਣ ਲੱਗ ਗਿਆ।
ਕਹਿਣੇ 'ਚ ਆ ਗਿਆ।
ਹਾਂਜੀ ਹਾਂ, ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਜਰਨੈਲ ਸਿੰਘ।
ਕੀ ਸੋਚੀ ਜਾਂਦੇ ਹੋ? ਬੜੀ ਡੂੰਘੀ ਸੋਚ ਪਏ ਹੋਏ ਸੀ।
ਨਹੀਂ, ਸੋਚਦੇ ਨਹੀਂ ਕੁਝ ਵੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਸੀ? ਅੱਛਾ, ਤੁਸੀਂ ਵੀ ਸੀ ਵਾਲੇ ਚਲੇ ਗਏ, ਹੈ ਵਾਲੇ ਚ ਨਹੀਂ ਹੋ?
ਸੀ। ਨਹੀਂ ਹੈ ਨਹੀਂ, ਹੁਣ ਨਹੀਂ ਹੈ, ਹੁਣ ਸਹੀ ਆ।
ਅੱਛਾ ਅੱਛਾ, ਕਿੰਨੇ ਟਾਈਮ ਚ ਠੀਕ ਹੋ ਗਏ ਤੁਸੀਂ?
ਮੈਨੂੰ 3 ਕੁ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ ਅਤੇ ਉੱਦਾਂ ਫਰਕ ਛੇਤੀ ਪੈ ਗਿਆ ਸੀ, 10-12 ਦਿਨਾਂ ਬਾਅਦ ਪਤਾ ਲੱਗ ਗਿਆ ਸੀ।
ਅੱਛਾ, ਕੀ ਪਤਾ ਲੱਗਿਆ ਤੁਹਾਨੂੰ?
ਵੀ ਜਿੱਦਾਂ ਸਿੰਪਟਮ, ਜਿੱਦਾਂ ਸਾਹ ਸੂਹ ਚੜ੍ਹਨ ਤੋਂ ਘੱਟ ਗਿਆ ਸੀ।
ਅੱਛਾ, ਤੁਹਾਨੂੰ ਵੀ ਸਾਹ ਚੜ੍ਹਦਾ ਸੀ?
ਹੁੰਦੀ ਸੀ ਘਬਰਾਹਟ ਹੁੰਦੀ ਸੀ, ਘਬਰਾਹਟ ਨਹੀਂ ਹੈ, ਬਿਲਕੁਲ ਨਹੀਂ ਹੈ, ਸਹੀ ਹੈ ਹੁਣ ਬਿਲਕੁਲ।
ਅੱਛਾ, ਤੇ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਬਾਈ ਜੀ ਤੁਹਾਨੂੰ?
ਹਾਂਜੀ। ਕੋਈ 2-3 ਕੁ ਮਹੀਨੇ ਪਹਿਲਾਂ ਤੋਂ, ਜਾਣੀ ਕਿ ਹੁਣ ਤੋਂ 6 ਮਹੀਨੇ ਪਹਿਲਾਂ।
ਅੱਛਾ, ਹੁਣ ਤੋਂ 6 ਮਹੀਨੇ ਪਹਿਲਾਂ ਸਟਾਰਟ ਹੋਏ।
ਹਾਂਜੀ।
ਸਟਾਰਟਿੰਗ 'ਚ ਕੀ ਹੋਇਆ ਸੀ
ਪਹਿਲੀ ਵਾਰੀ ਹਾਰਟ ਪੇਨ ਹੋਈ, ਫਿਰ ਮੈਂ ਹਫ਼ਤਾ ਕੁ ਦਵਾਈ ਖਾਧੀ ਫਗਵਾੜਿਓਂ ਅਤੇ ਫਿਰ ਦੁਬਾਰਾ ਮਤਲਬ ਫਿਰ ਘਬਰਾਹਟ ਬਹੁਤ ਹੋਈ, BP high ਹੋ ਗਿਆ ਦਵਾਈ ਖਾਣ ਤੋਂ ਬਾਅਦ 'ਚ।
ਜਦੋਂ ਪਹਿਲੀ ਵਾਰੀ? ਹਾਂ, ਅੱਛਾ ਅੱਛਾ, ਦਵਾਈ ਖਾਣ ਤੋਂ ਬਾਅਦ ਤੋਂ ਸਾਰੇ ਡਰ ਗਏ ਹੋਣਗੇ ਘਰ ਦੇ ਤਾਂ ਸਾਰੇ ਵੀ ਕੀ ਹੋ ਗਿਆ ਬਾਪੂ ਜੀ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ
ਫਿਰ ਮੈਂ ਫਗਵਾੜੇ ਚੈੱਕ ਕਰਾਇਆ, ਉਹ ਕਹਿੰਦੇ ਵੀ ਸਟੰਟ ਪੈਣਾ।
ਅੱਛਾ,
ਅਤੇ ਸਰ ਮੈਂ ਕਿਹਾ ਵੀ ਚਲੋ ਕੋਈ ਨਹੀਂ, ਦੇਖਦੇ ਹਾਂ ਹਜੇ।
ਉਹ ਤਾਂ ਕਹਿੰਦੇ ਹੋਣਗੇ ਜੀ ਵਧੀਆ ਟਾਈਮ ਤੇ ਆ ਗਏ, ਫਟਾਫਟ ਸਟੰਟ ਪਵਾ ਲਓ, ਬਲੋਕਿੰਗ ਜ਼ਿਆਦਾ। ਬਲੋਕਿੰਗ ਦੱਸੀ ਸੀ?
ਹਾਂਜੀ, ਬੋਲੋ।
ਕਿੰਨੇ ਪਰਸੈਂਟ ਬਲੋਕਿੰਗ ਦੱਸੀ ਸੀ ਤੁਹਾਨੂੰ?
80-90 ਦੱਸਤੀ ਸੀ।
80-90% ਬਲੋਕਿੰਗ।
ਹਾਂਜੀ, ਪਹਿਲਾਂ ਜਦੋਂ ਚੈੱਕ ਕਰਾਇਆ, ਜਦੋਂ ਦਰਦ ਹੋਈ ਆ, ਉਦੋਂ ਕਹਿੰਦੇ ਸੀ ਵੀ 35-40% ਹਾਰਟ ਕੰਮ ਕਰਦਾ, ਵੀ ਦਵਾਈ ਖਾਓ, ਦਵਾਈ ਨਾਲ ਠੀਕ ਹੋ ਜਾਣਾ।
ਠੀਕ ਹੈ,
ਅਤੇ ਦਵਾਈ ਖਾਧੀ, ਫਿਰ ਨਹੀਂ ਫਰਕ ਪਿਆ। ਫਿਰ ਦੁਬਾਰਾ ਫਿਰ ਜਦੋਂ ਘਬਰਾਹਟ ਹੋਈ, ਫਿਰ ਮੈਨੂੰ ਕਹਿੰਦੇ ਸੀ ਐਂਜੀਓਗ੍ਰਾਫੀ ਕਰਾਓ।
ਅੱਛਾ, ਉਹ ਤਾਰ ਜੀ ਪਾਉਣੀ ਬਹੁਤ ਔਖੀ ਹੈ ਜੀ।
ਫਿਰ ਐਂਜੀਓਗ੍ਰਾਫੀ ਮੈਂ ਕਿਹਾ ਵੀ ਮੈਂ ਬੱਚਿਆਂ ਨਾਲ ਸਲਾਹ ਕਰੂੰਗਾ, ਘਰ ਜਾਂਦੇ ਹਾਂ ਬੱਚਿਆਂ ਨਾਲ ਸਲਾਹ ਕਰਦੇ ਹਾਂ ਵੀ ਹਫ਼ਤਾ ਕੁ ਦੀ ਦਵਾਈ ਦੇ ਦਿਓ।
ਅੱਛਾ, ਠੀਕ
ਮੈਂ ਹਫ਼ਤੇ ਕੁ ਦੀ ਦਵਾਈ ਲਈ, ਫਿਰ ਮੈਂ ਇੱਥੇ ਆਉਣ ਲੱਗ ਪਿਆ, ਯਾਨੀ ਕਿ ਮੈਨੂੰ ਇੱਥੇ ਦਾ ਪਤਾ ਲੱਗ ਗਿਆ।
ਠੀਕ।
ਫਿਰ ਮੈਂ ਇੱਥੋਂ ਜਦ ਦਾ ਮੈਂ ਇੱਥੋਂ ਦਵਾਈ ਲੈਂਦਾ ਰੈਗੂਲਰ।
ਅੱਛਾ, ਕੋਈ ਘਬਰਾਹਟ ਨਹੀਂ ਹੁਣ, ਕੋਈ ਸਾਹ ਨਹੀਂ ਚੜ੍ਹਦਾ?
ਨਹੀਂ, ਬਿਲਕੁਲ ਸਹੀ। ਨਹੀਂ, ਸਹੀ ਆ ਬਿਲਕੁਲ ਹੈ।
ਤੁਹਾਨੂੰ ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਸੀ? ਜਿਵੇਂ ਬਾਪੂ ਜੀ,
10-12 ਦਿਨਾਂ ਬਾਅਦ ਮਤਲਬ ਠੀਕ ਹੋਣਾ ਸੀ।
ਤੁਹਾਨੂੰ ਵੀ 10-12 ਦਿਨਾਂ ਬਾਅਦ ਚੰਗਾ ਲੱਗਣ ਲੱਗ ਗਿਆ ਸੀ?
ਹਾਂ, ਸਹੀ ਲੱਗ।
ਕੋਈ ਘਬਰਾਹਟ, ਕੋਈ ਬੀਪੀ ਹੁਣ ਉਸ ਤੋਂ ਬਾਅਦ?
ਕੁਛ ਨਹੀਂ ਹੈ, ਸਹੀ ਹੈ।
ਤੇ ਜਿਹੜੇ ਮਤਲਬ ਫਿਰ ਤੇ ਤੁਸੀਂ ਸਟੰਟ ਪੈਣ ਤੋਂ ਬਚ ਗਿਆ ਤੁਹਾਡਾ ਵੀ।
ਹਾਂਜੀ ਹਾਂਜੀ।
ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਜਿਨ੍ਹਾਂ ਨੇ ਤੁਸੀਂ ਵੀ ਕਿਸੇ ਦੀ ਵੀਡੀਓ ਦੇਖੀ ਹੋਣੀ ਹੈ, ਜਿਸ ਤਰੀਕੇ ਨਾਲ ਤੁਸੀਂ ਅੱਜ ਦੱਸ ਰਹੇ ਹੋ ਆਪਣੀ ਸਿਚੁਏਸ਼ਨ, ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਤੁਹਾਨੂੰ ਵੇਖ ਰਹੇ ਨੇ ਇਸ ਵੇਲੇ?
ਮੈਂ ਇਹੀ ਕਹੂੰਗਾ ਵੀ 100% ਸਹੀ ਆ, ਵੀ ਇੱਥੇ ਆ ਕੇ ਇੱਕ ਵਾਰੀ ਵਿਜਿਟ ਕਰੋ ਅਤੇ ਫਿਰ ਪਤਾ ਲੱਗ ਜਾਏਗਾ ਸਾਰਾ, ਜਿਹੜਾ ਵੀ ਆਏਗਾ ਆਪਣੇ ਆਪ।
ਅੱਛਾ, ਵਿਜ਼ਿਟ ਕਰੀਏ। ਜੀ ਜੀ ਜੀ। ਅੱਛਾ, ਜਦੋਂ ਤੁਸੀਂ ਤੁਹਾਨੂੰ ਵੀ ਬੂੰਦਾਂ ਜੀ ਦਿੱਤੀਆਂ ਸੀ, ਘਰਦਿਆਂ ਨੇ ਕਿਹਾ ਨਹੀਂ ਵੀ ਇਹ ਕੀ ਬੂੰਦਾਂ ਚੱਕ ਲਿਆ ਬਾਪੂ ਜੀ ਤੁਸੀਂ?
ਹਾਂਜੀ, ਬੂੰਦਾਂ। ਨਹੀਂ ਨਹੀਂ, ਕੁਛ ਨਹੀਂ ਕਿਹਾ।
ਕੁਝ ਨਹੀਂ ਕਿਹਾ ਉਹਨਾਂ ਨੇ। ਓਕੇ, ਸਹਿਮਤ ਨਾਲ ਹੀ ਤੁਸੀਂ ਆਏ ਸੀ।
ਘਰ ਦੇ ਸਹਿਮਤ ਨਾਲ। ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਨਜੀਤ ਸਿੰਘ ਹੈ ਜੀ, ਸਾਹਨੇਵਾਲ ਤੋਂ ਜੀ।
ਅੱਛਾ, ਕਿੱਥੋਂ ਆਏ ਹੋ ਮਨਜੀਤ ਜੀ? ਸਾਹਨੇਵਾਲ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਹਾਰਟ ਦੀ ਹੋ ਗਈ ਸੀ ਪ੍ਰੋਬਲਮ, ਖਿਚਾਅ ਪੈ ਛਾਤੀ 'ਚ ਖਿਚਾਅ ਹੋ ਗਿਆ ਸੀਗਾ।
ਅੱਛਾ, ਤੁਸੀਂ ਵੀ ਸੀ ਵਾਲੇ ਹੋ?
ਹਾਂਜੀ, ਹੋ ਹੁਣ ਠੀਕ ਹੈ ਜੀ ਮੈਂ ਬਿਲਕੁਲ। ਹਾਂਜੀ, 20 ਦਿਨ ਹੋਇਆ ਮੈਨੂੰ ਦਵਾਈ ਖਾਂਦੇ ਨੂੰ।
ਅੱਛਾ, 20 ਦਿਨਾਂ ਦੇ ਵਿੱਚ ਹੀ ਕੀ ਹੋਇਆ ਕੀ ਸੀ?
ਹਾਂਜੀ, ਐਨ ਮੇਰੇ ਖਿਚਾਅ ਹੋ ਗਿਆ ਛਾਤੀ ਦੇ ਵਿੱਚ, ਬਾਂਹ 'ਚ ਦਰਦ, ਅਤੇ ਮੈਂ ਡਾਕਟਰ ਨੂੰ ਦਿਖਾਇਆ ਸੀ, ਉਹ ਕਹਿੰਦੇ ਵੀ ਤੇਰੀ ਬਾਈਪਾਸ ਸਰਜਰੀ ਕਰਨੀ ਪੈਣੀ ਆ।
ਅੱਛਾ ਜੀ, ਠੀਕ ਹੈ। ਸਾਹਨੇਵਾਲ ਤਾਂ ਮੋਟੇ ਟੀਕੇ ਲਈ ਬੈਠੇ ਨੇ ਜੀ।
ਹਾਂਜੀ ਹਾਂਜੀ।
ਜੀ,
ਅਤੇ ਮੈਂ ਡਾਕਟਰ ਸਾਹਿਬ ਦੀ ਐਡ ਪੜ੍ਹੀ ਸੀ ਇੱਥੇ, ਅਤੇ ਉਹ ਤੋਂ ਫਿਰ ਮੈਂ ਇੱਥੇ ਆਇਆ ਇਹਨੂੰ।
ਅੱਛਾ ਅੱਛਾ,
ਹਾਂਜੀ, ਬਹੁਤ ਵਧੀਆ, ਹੁਣ ਐਨ ਓਕੇ ਆ ਬਿਲਕੁਲ ਜੀ।
ਬਿਲਕੁਲ ਓਕੇ। ਜੇ ਲੁਧਿਆਣਾ ਚਲੇ ਜਾਈਏ ਤਾਂ ਉਹ ਤੋਂ ਬਾਅਦ ਸਾਡੇ ਕਿਉਂਕਿ ਅਸੀਂ ਵੀ ਲੁਧਿਆਣੇ ਤੋਂ ਹੀ ਹੈ, ਤੇ ਹੋਰ ਮੋਟਾ ਟੀਕਾ ਭਰ ਲੈਂਦੇ ਨੇ ਉਹ।
ਉਹ ਤਾਂ ਬਹੁਤ ਲਾਉਂਦੇ ਆ ਜੀ, ਕੋਈ ਸ਼ੱਕ ਨਹੀਂ।
ਦਿਖਾਇਆ ਨਹੀਂ ਕਿਸੇ ਨੂੰ ਸਾਹਨੇਵਾਲ ਜਦੋਂ ਪ੍ਰੋਬਲਮ ਹੋਈ?
ਮੈਂ ਦਿਖਾਇਆ ਸੀ ਹੋਸਪਿਟਲ ਦੇ ਵਿੱਚ।
ਚਲੋ ਨਾਮ ਤਾਂ ਨਾ ਲਿਓ ਹਸਪੀਟਲ ਦਾ ਕਿਸੇ ਦਾ ਵੀ।
ਹਾਂਜੀ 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 ਹਾਂਜੀ।
ਜੀ, ਕੀ ਕਹਿੰਦੇ ਸੀ ਉਹ?
ਅਤੇ ਉਹ ਹੋਰ ਹੀ ਕੁਛ ਕਹਿੰਦੇ ਸੀ, ਕਹਿੰਦੇ ਤੁਹਾਨੂੰ ਬਾਈਪਾਸ ਸਰਜਰੀ ਕਰਨੀ ਪੈਣੀ ਆ ਤੁਹਾਡੀ।
ਓਏ ਹੋਏ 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 ਹੋਏ, ਫਿਰ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੋਣੀ ਜਦੋਂ ਇਹ ਗੱਲ ਕਹੀ।
ਮੈਂ ਮੈਨੂੰ ਪਤਾ ਸੀ, ਮੈਂ ਕਿਹਾ ਇਹ ਠੀਕ ਹੋ ਜਾਣਾ ਇੱਥੋਂ ਆ ਕੇ। ਹਾਂਜੀ, ਫਿਰ ਮੈਂ ਹਾਂ ਨਾ ਨਾ ਜੀ, ਦਵਾਈ ਲਈ ਹਾਂਜੀ, ਮੈਨੂੰ ਪਤਾ ਸੀਗਾ, ਮੇਰੀ ਪਹਿਲਾਂ ਵੀ ਗੱਲ ਹੋਈ ਸੀ ਇਹਨਾਂ ਨਾਲ।
ਅੱਛਾ, ਬੜੀ ਟੈਨਸ਼ਨ ਨਹੀਂ ਲਈ। ਤੁਹਾਨੂੰ ਪਤਾ ਸੀ ਡਾਕਟਰ ਸਾਹਿਬ ਦਾ? ਅੱਛਾ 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 ਅੱਛਾ, ਠੀਕ ਹੈ।
ਹਾਂਜੀ, ਹੁਣ
ਤੇ ਫਿਰ ਜਦੋਂ ਬਾਈਪਾਸ ਸਰਜਰੀ ਘਰ ਦੇ ਨਾਲ ਸੀ, ਕੀ ਕਹਿੰਦੇ ਸੀ ਘਰ ਦੇ?
ਹਾਂਜੀ ਨਾਲ ਹੀ ਸੀਗੇ।
ਉਹ ਤਾਂ ਕਹਿੰਦੇ ਸੀ ਫਟਾਫਟ ਕਰਾ ਲਓ, ਕੋਈ ਗੱਲ ਨਹੀਂ।
ਨਾ ਨਾ ਜੀ ਨਾ, ਇਹ ਕਹਿੰਦੇ ਨਹੀਂ ਉੱਥੇ ਚੱਲਦੇ ਹਾਂ ਆਪਾਂ ਮੋਗੇ।
ਹਾਂਜੀ, ਅੱਛਾ, ਮੋਗੇ ਚੱਲਦੇ।
ਹਾਂਜੀ, ਡਾਕਟਰ ਸਾਹਿਬ ਤਾਂ ਕਹਿੰਦੇ ਕਰਾ ਲਓ, ਅਸੀਂ ਰੈਡੀ ਹਾਂ, ਕਹਿੰਦੇ ਇੱਥੇ ਹੀ ਰਹੋ ਤੁਸੀਂ।
ਅੱਛਾ, ਵੀ ਜਾਣ ਨਹੀਂ ਦੇਣਾ ਤੁਹਾਨੂੰ।
ਹਾਂਜੀ ਹਾਂਜੀ। ਮੈਂ ਨਹੀਂ, ਮੈਂ ਜਾਣਾ ਘਰੇ।
ਓਕੇ,
ਹਾਂਜੀ, ਮੈਂ ਇੱਥੇ ਆਇਆ, ਫਿਰ ਇਹਨਾਂ ਤੋਂ ਮੈਡੀਸਨ ਲਈ ਆ, ਇਹ ਬਹੁਤ ਵਧੀਆ, ਹੁਣ ਸਭ ਕੁਛ ਓਕੇ ਆ।
ਠੀਕ ਹੈ, ਸਭ ਕੁਝ ਓਕੇ। ਕਿੰਨੇ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਮੈਨੂੰ ਜੀ 12-13 ਦਿਨਾਂ ਬਾਅਦ ਫਰਕ ਪੈ ਗਿਆ ਸੀ।
ਤੁਹਾਨੂੰ ਵੀ 12-13 ਦਿਨਾਂ ਬਾਅਦ। ਕੀ ਸਭ ਤੋਂ ਪਹਿਲਾਂ ਕੀ ਸਿੰਪਟਮ ਆਇਆ, ਪੋਜ਼ਿਟਿਵ ਸਾਈਨ ਕੀ ਆਇਆ ਤੁਹਾਨੂੰ?
ਮੈਨੂੰ ਜੀ ਬਸ ਸਾਹ ਆਰਾਮ ਨਾਲ ਆਉਣ ਲੱਗ ਗਿਆ, ਮਤਲਬ ਫਿਰਨ ਤੁਰਨ ਦੇ ਵਿੱਚ ਸੌਖਾ ਹੋ ਗਿਆ ਮੈਨੂੰ।
ਅੱਛਾ ਅੱਛਾ
ਹਾਂਜੀ, ਸਾਈਕਲ ਚਲਾ ਲੈਂਦਾ ਸੀ ਮੈਂ, ਤੁਰ ਕੇ ਚਲੇ ਜਾਂਦਾ ਸੀ ਮੋਟਰ 'ਤੇ ਖੇਤ ਵਿੱਚ, ਫਿਰ ਸੌਖਾ ਹੋ ਗਿਆ ਸਾਰਾ ਕੁਝ, ਜਾਣੀ ਹੌਲਾ ਲੱਗਣ ਲੱਗ ਗਿਆ ਸਰੀਰ ਮੇਰਾ।
ਅੱਛਾ, ਆਪਣੇ ਆਪ ਮਤਲਬ ਜਿਹੜੀ ਉਹ ਕੰਜੈਸ਼ਨ ਜੀ ਸੀ, ਬਲੋਕਿੰਗ ਜੀ ਸੀ।
ਹਾਂਜੀ, ਛਾਤੀ ਦੀ ਹੁਣ ਹੈ ਨਹੀਂ ਬਿਲਕੁਲ ਜੀ, ਉਹ 12-13 ਦਿਨਾਂ ਬਾਅਦ ਠੀਕ ਹੋ ਗਈ ਜੀ।
ਅੱਛਾ, ਹੁਣ ਤੁਸੀਂ ਮਤਲਬ 10-12 ਦਿਨਾਂ ਬਾਅਦ ਸਾਈਕਲ ਚਲਾਉਣ ਲੱਗ ਗਏ।
ਹਾਂਜੀ ਹਾਂਜੀ।
ਇੰਨਾ ਰਿਸਕ।
ਠੀਕ ਹੈ, ਵਧੀਆ ਹੁੰਦਾ।
ਜੀ ਜੀ ਜੀ। ਅੱਛਾ, ਜਿਹੜੇ ਤੁਹਾਨੂੰ ਵੇਖ ਰਹੇ ਨੇ, ਜਿਨ੍ਹਾਂ ਨੂੰ ਬਾਈਪਾਸ ਆਪਰੇਸ਼ਨ ਕਹਿਤਾ, ਬਾਈਪਾਸ ਸਰਜਰੀ ਕਹਿਤੀ ਜਿਨ੍ਹਾਂ ਨੂੰ, ਉਹਨਾਂ ਨੂੰ ਤੁਸੀਂ ਕੀ ਤਜਰਬਾ ਕਰਨ ਲਈ ਕਹੋਗੇ?
ਮੈਂ ਕਹੂੰਗਾ ਜੀ ਇੱਥੇ ਆਓ ਤੁਸੀਂ, ਡਾਕਟਰ ਸਾਹਿਬ ਨੂੰ ਮਿਲੋ, ਦੱਸੋ ਜੋ ਤੁਹਾਡੀ ਪ੍ਰੋਬਲਮ ਹੈਗੀ ਆ, ਹੱਲ ਹੈ ਉਹਦਾ ਇੱਥੇ।
ਹੱਲ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਇਹਨਾਂ ਨੂੰ ਭਾਈ ਸਾਹਿਬ ਹੋਰਾਂ ਨੂੰ ਜਿਹੜਾ ਬਾਈਪਾਸ ਸਰਜਰੀ ਦੱਸ ਦਿੱਤੀ ਸੀ ਕਿ ਬਾਈਪਾਸ ਸਰਜਰੀ ਕਰਾ ਲਓ, ਉਸ ਤੋਂ ਬਗੈਰ ਤੁਹਾਡਾ ਹੱਲ ਨਹੀਂ ਹੈ। ਪਰ ਇਹਨਾਂ ਦਾ ਕਹਿਣਾ ਕਿ 12ਵੇਂ ਦਿਨ ਜਦੋਂ ਤੋਂ ਇੱਥੋਂ ਨੁਸਖਾ ਫਾਰਮੂਲਾ ਡਾਕਟਰ ਸ਼ਰਮਾ ਜੀ ਦਾ ਲੈ ਕੇ ਗਏ ਤਾਂ 12ਵੇਂ ਦਿਨ ਉਹ ਸਾਈਕਲ ਚਲਾਉਣ ਲੱਗ ਗਏ ਸੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜੋਗਿੰਦਰ ਸਿੰਘ ਜੀ, ਅਲੀਪੁਰ ਤੋਂ ਜੀਰੇ ਲੱਗੇ।
ਅੱਛਾ, ਕਿੱਥੋਂ ਆਏ ਹੋ? ਅੱਛਾ, ਅਲੀਪੁਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਬਾਈ ਜੀ?
ਬਲੱਡ ਦੀ ਸੀ, ਬੀਪੀ ਦੀ ਜੀ।
ਸੀ?
ਹਾਂਜੀ।
ਫਿਰ ਸਾਰੇ ਸੀ ਵਾਲੇ ਹੀ ਬੈਠੇ ਨੇ।
ਸੀ ਵਾਲੇ, ਸੀ ਵਾਲੇ, ਹਾਂਜੀ।
ਕਿੰਨਾ ਸੀ ਬੀਪੀ, ਕਿੰਨਾ ਰਹਿੰਦਾ ਸੀ ਤੁਹਾਡਾ?
ਬੀਪੀ 150 ਦੇ ਅੰਦਰ ਬਾਹਰ ਰਹਿੰਦਾ ਸੀ।
ਅੱਛਾ ਅੱਛਾ, ਕੀ ਪ੍ਰੋਬਲਮ ਹੁੰਦੀ ਸੀ ਬੀਪੀ ਨਾਲ?
ਸਰੀਰ ਸਰੂ ਕੰਬਣ ਲੱਗ ਪੈਂਦਾ, ਸਿਰ ਪੀੜ ਹੋਣ ਲੱਗ ਪੈਂਦਾ ਸੀ।
ਅੱਛਾ, ਤੇ ਬੀਪੀ ਕਿਸੇ ਦੇ ਕੱਢਦੇ ਤਾਂ ਨਹੀਂ ਸੀ?
ਹਾਂਜੀ।
ਗੁੱਸਾ ਗੱਸਾ ਕੱਢਦੇ ਤਾਂ ਨਹੀਂ ਸੀ ਕਿਸੇ ਦੇ?
ਨਹੀਂ, ਗੁੱਸਾ ਬੀਪੀ ਵਧਦਾ ਨਿਕਲ ਵੀ ਜਾਂਦਾ।
ਅੱਛਾ,
ਬੀਪੀ ਕੰਟਰੋਲ ਚ ਰਹੇ ਫਿਰ ਨਹੀਂ ਨਿਕਲਦਾ।
ਹਾਂ, ਗੁੱਸਾ ਆਉਂਦਾ ਬੀਪੀ ਵਾਲੇ ਨੂੰ।
ਬੀਪੀ ਵਾਲੇ ਨੂੰ ਗੁੱਸਾ ਆਉਣਾ ਹੀ ਆਉਣਾ।
ਹੂੰ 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 ਹੁਣ ਠੀਕ ਹੈ।
ਹਾਂ, ਹੁਣ ਠੀਕ ਆ ਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਬਾਈ ਜੀ ਤੁਹਾਨੂੰ?
ਇਹ ਹੋ ਹੀ ਗਏ 5-6 ਸਾਲ ਹੀ ਹੋ ਚੱਲੇ।
ਅੱਛਾ, 5-6 ਸਾਲ ਹੋ ਗਏ ਸੀ।
ਹਾਂਜੀ, ਦਵਾਈ ਗੋਲੀ ਗਾਲੀ ਖਾ ਛੱਡੀ ਦੀ ਸੀ ਵੀ ਨੋਰਮਲ ਵੀ ਲੈ ਲੂ ਲੈਣੀ ਮੈਡੀਕਲ ਤੋਂ ਤੇ ਖਾ ਖੂ ਛੱਡਣੀ।
ਓਏ ਹੋਏ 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 ਹੋਏ। ਡਾਕਟਰ ਸਾਹਿਬ ਨੇ ਤਾਂ ਇਹ ਵੀ ਮੈਨੂੰ ਦੱਸਿਆ ਸੀ ਇੱਕ interview 'ਚ, ਕਹਿੰਦੇ ਵੀ ਜਿਹੜਾ ਬੀਪੀ ਦੀ ਗੋਲੀ ਖਾਣ ਲੱਗ ਜਾਵੇ ਉਹਦੇ ਅੰਦਰ ਡਰ ਵੀ ਬੜਾ ਪੈ ਜਾਂਦਾ।
ਡਰ ਤਾਂ ਚਲੋ ਮਹਾਰਾਜ ਨੇ ਪਹਿਲੋਂ ਲੈ ਹੀ ਨਹੀਂ ਪਾਇਆ, ਤੇ ਬਾਕੀ ਇਹਨਾਂ ਨੂੰ ਤਜਰਬਾ ਜ਼ਿਆਦਾ ਵੀ ਹੋ ਸਕਦਾ ਵੀ ਕਿਸੇ ਨੂੰ ਲੱਗਦਾ ਵੀ ਹੋਵੇ ਡਰ।
ਅੱਛਾ, ਹਾਂਜੀ ਹਾਂ, ਬਹੁਤ ਲੋਕਾਂ ਨੇ ਦੱਸਿਆ ਵੀ ਜਦੋਂ ਮੈंने ਗੱਲਬਾਤ ਕੀਤੀ ਉਸ ਤਰ੍ਹਾਂ ਦੀ।
ਹਾਂ, ਇਹਦੇ ਨਾਲ ਇਹ ਨਾ ਫਿਰ ਜ਼ਿਆਦਾ ਵਧਣ ਦੇ ਨਾਲ ਅਟੈਕ ਦੀ ਸ਼ਿਕਾਇਤ ਆ,
ਹਾਂਜੀ ਹਾਂ ਹਾਂ ਹਾਂ,
ਹਾਰਟ ਦੀ ਵੀ ਬਣ ਸਕਦੀ ਗਾਂ।
ਠੀਕ ਹੈ।
ਵੀ ਕੰਟਰੋਲ ਰਵੇ ਤੇ ਫਿਰ ਹੀ ਠੀਕ ਆ।
ਤੁਹਾਨੂੰ ਕਿੰਨੇ ਟਾਈਮ 'ਚ ਕੰਟਰੋਲ ਹੋਣਾ ਸ਼ੁਰੂ ਹੋ ਗਿਆ ਤੁਹਾਡਾ ਬੀਪੀ?
ਮੈਨੂੰ ਮਹੀਨੇ ਕੁ ਦੇ ਕਰੀਬ ਜਾ ਕੇ ਫਰਕ ਪਿਆ, ਵੀ 20 ਦਿਨਾਂ 'ਚ ਨਹੀਂ ਪਿਆ, ਮਹੀਨੇ ਦੇ ਵਿੱਚ ਜਾ ਕੇ ਫਰਕ ਪਿਆ ਵੀ।
ਇਹ ਤੁਹਾਡੀ ਪ੍ਰੋਬਲਮ ਹੀ 5-6 ਸਾਲ ਦੀ ਸੀ, ਗੋਲੀਆਂ ਵੀ ਖਾਧੀਆਂ ਹੋਈਆਂ ਸੀ ਤੁਸੀਂ, ਫਿਰ ਸ਼ਾਂਤ ਰਹਿਣ ਲੱਗ ਗਏ।
ਹਾਂਜੀ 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 ਹਾਂਜੀ, ਬਹੁਤ ਖਾਧੀਆਂ ਗੋਲੀਆਂ। ਹਾਂਜੀ, ਫਰਕ ਬਹੁਤ ਜ਼ਿਆਦਾ ਪੈ ਗਿਆ।
ਇਕੱਲੇ ਆਏ ਹੋ, ਕੋਈ ਹੋਰ ਵੀ ਆਇਆ ਕਰੋ?
ਗੁੜੀਆ ਨਾਲ ਇਹਨਾਂ ਦੀ ਕੱਦ ਵਧਣ ਦੀ ਲੈ ਕੇ ਗਏ ਦਵਾਈ ਇੱਕ ਵਾਰੀ, ਅੱਗੇ ਦੂਰੀਆ ਰਹੇ ਗੁੜੀਆ।
ਉਹ ਫਰਕ ਪਿਆ ਕੁੜੀ ਨੂੰ?
ਇਹ ਹੁਣ ਮਿਲਿਆ ਨਹੀਂ, ਐਤਕੀ ਖਾ ਕੇ ਬਾਅਦ ਚ ਮਿਲਾਂਗੇ।
ਫਿਰ ਉਹ ਨਿਸ਼ਾਨ ਲਾ ਲੈਣਾ ਸੀ ਨਾ ਬਾਈ ਜੀ।
ਹਾਂ, ਲੱਗਾ ਜੀ ਨਿਸ਼ਾਨ।
ਚਲੋ ਗੁੜੀਆ ਨੂੰ ਤੁਹਾਡੇ ਗੁੱਸੇ ਦਾ ਜ਼ਰੂਰ ਪਤਾ ਹੋਊਗਾ। ਹਾਂਜੀ ਗੁੜੀਆ, ਕੀ ਨਾਂ ਹੈ ਬੇਟਾ ਤੁਹਾਡਾ?
ਜਸਮੀਤ ਕੌਰ।
ਅੱਛਾ, ਗੁੱਸਾ ਕਿੰਨਾ ਕੁ ਕਰਦੇ ਸੀ ਪਾਪਾ ਜੀ?
ਜਦ ਮੇਰੇ ਤੇ ਤਾਂ ਨਹੀਂ ਕਰਦੇ ਸੀਗੇ।
ਅੱਛਾ, ਗੁੜੀਆ ਤੇ ਤਾਂ ਨਹੀਂ ਕਰਦੇ, ਹੋਰ ਤਾਂ ਕਰਦੇ ਹੋਣਗੇ ਹੋਰਾਂ ਤੇ।
ਹਾਂਜੀ।
ਅੱਛਾ, ਤੇ ਜਦੋਂ ਬੀਪੀ ਵੱਧਿਆ ਸਾਰੇ ਕਹਿੰਦੇ ਸੀ ਬਾਪੂ ਤੋਂ ਪਰਾਂ ਹੋ ਜਾਓ, ਬੀਪੀ ਵਧਿਆ ਹੋਇਆ।
ਨਹੀਂ ਨਹੀਂ।
ਅੱਛਾ, ਠੀਕ ਨੇ ਹੁਣ?
ਹਾਂਜੀ, ਹੁਣ ਠੀਕ ਨੇ।
ਅੱਛਾ, ਤੇ ਗੋਲੀ ਤੁਸੀਂ ਦਿੰਦੇ ਹੋਵੋਗੇ ਬਾਪੂ ਜੀ ਨੂੰ ਨਿਯਮਿਤ ਤੌਰ ਦੇ ਉੱਤੇ ਬੀਪੀ ਵਾਲੀ, ਜਦੋਂ ਕਦੇ ਭੁੱਲ ਜਾਂਦੇ ਹੋਣਗੇ ਬਾਪੂ ਜੀ ਗੋਲੀ ਖਾ ਲਓ?
ਨਹੀਂ, ਉਹ ਨਹੀਂ, ਜਦੋਂ ਵਾਧਾ ਹੁੰਦਾ ਸੀ ਉਦੋਂ ਹੀ ਖਾਂਦੇ ਸੀਗੇ।
ਅੱਛਾ, ਉਦੋਂ ਹੀ ਖਾਂਦੇ ਸੀ, ਵਧਣ ਵੇਲੇ ਹੀ ਖਾਂਦੇ ਸੀ।
ਹਾਂਜੀ। ਹਾਂਜੀ।
ਸਿੰਪਟਮ ਕੀ ਆਉਂਦੇ ਸੀ ਬਾਈ ਜੀ ਜਦੋਂ ਵੱਧਦਾ ਸੀ ਬੀਪੀ? ਤੁਹਾਨੂੰ ਪਤਾ ਕਿਵੇਂ ਲੱਗਦਾ ਸੀ ਵੀ ਮੇਰਾ ਬੀਪੀ ਵੱਧ ਗਿਆ?
ਪਤਾ ਹੱਥ ਕੰਬਣ ਲੱਗ ਪੈਂਦੇ ਸੀ ਤੇ ਸਿਰ ਪੀੜ ਹੋਣ ਲੱਗ ਪੈਂਦਾ ਸੀ।
ਸਿਰ ਪੀੜ ਹੋਣ ਲੱਗ।
5 ਪੁਆਇੰਟ ਵੀ ਵੱਧ ਜਾਂਦਾ ਸੀ ਜਦੋਂ, ਉਦੋਂ ਹੀ ਪਤਾ ਲੱਗ ਜਾਂਦਾ ਸੀ ਬੀਪੀ ਵਧਣਾ ਸ਼ੁਰੂ ਹੋ ਗਿਆ ਨਾ।
ਠੀਕ ਹੈ, ਠੀਕ ਹੈ, ਚਲੋ।
ਹਾਂ, ਉਦੋਂ ਹੀ ਸਿਰ ਪੀੜ ਤੇ ਹੱਥ ਕੰਬਣ ਲੱਗ ਪੈਂਦੇ ਸੀ।
ਹੂੰ ਜੀ ਜੀ,
ਹਾਂ।
ਹਾਂ।
ਅੱਛਾ, ਤੁਸੀਂ ਆਪਣੀ ਹਾਈਟ ਦੀ ਮੈਡੀਸਨ ਲੈਣ ਆਏ ਹੋ, ਕੋਈ ਫਰਕ ਲੱਗਿਆ ਤੁਹਾਨੂੰ ਮਾੜਾ ਮੋਟਾ?
ਹਾਂਜੀ। ਮਿਲਿਆ ਨਹੀਂ, ਪਹਿਲਾਂ ਮਿਲਿਆ ਸੀਗਾ ਜਦੋਂ ਦਵਾਈ ਲੈ ਕੇ ਗਏ ਸੀ ਉਦੋਂ।
ਅੱਛਾ, ਮੁੜ ਕੇ ਮਿਲਿਆ ਨਹੀਂ।
ਮੁੜ ਕੇ ਨਹੀਂ ਮਿਲਿਆ।
ਅੱਛਾ, ਚਲੋ ਅਗਲੀ ਵਾਰ ਜਦੋਂ ਅਸੀਂ ਮਿਲੇ ਤੇ ਮਿਲ ਕੇ ਆਇਓ, ਫਿਰ ਅਸੀਂ ਦੱਸਾਂਗੇ ਵਧਿਆ ਜਾਂ ਨਹੀਂ ਵਧਿਆ।
ਹਾਂ, ਮੈਂ ਹਾਂ ਮੈਂ ਕਿਹਾ।
ਠੀਕ ਹੈ।
ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਨਛੱਤਰ ਸਿੰਘ ਹੈ ਜੀ ਮੇਰਾ।
ਨਛੱਤਰ ਸਿੰਘ। ਕਿੱਥੋਂ ਆਏ ਹੋ ਬਾਈ ਜੀ?
ਹੈਦਰਾਬਾਦ ਤੋਂ।
ਓਏ ਹੋਏ ਹੋਏ ਹੋਏ, ਇਹ ਤਾਂ ਗੱਡੀ ਸਿੱਧੀ ਤੁਸੀਂ ਸਾਊਥ ਵੱਲ ਨੂੰ ਸਿੱਧੀ ਕਰ, ਹੈਦਰਾਬਾਦ ਤੋਂ ਆਏ ਹੋ?
ਕੀ ਹੈਦਰਾਬਾਦ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਕੋਈ ਪ੍ਰੋਬਲਮ ਨਹੀਂ, ਇੱਥੇ ਮੇਰੇ ਭਾਈ ਸਾਹਿਬ ਆ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ।
ਅੱਛਾ, ਹਾਰਟ ਦੀ ਪ੍ਰੋਬਲਮ ਹੈ।
ਪਹਿਲਾਂ ਲੈ ਗਏ ਮੈਡੀਸਨ ਇੱਥੋਂ ਦੋ ਵਾਰੀ, ਉਹਨਾਂ ਮਾੜਾ ਡਿਸਕਸ ਕਰਨੀ ਡਾਕਟਰ ਸਾਹਿਬ ਨਾਲ।
ਅੱਛਾ ਜੀ, ਅੱਛਾ, ਫਰਕ ਹੈਗਾ ਜੀ?
ਫਰਕ ਹੈਗਾ।
ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ?
ਉਹ ਹਾਰਟ ਦੇ ਵਿੱਚ ਛੇਦ ਸੀਗਾ।
ਅੱਛਾ, ਮਤਲਬ ਲੀਕੇਜ ਸੀ ਹਾਰਟ ਤੋਂ।
ਉਹਨੇ ਪੀਜੀ ਵਾਲਿਆਂ ਨੇ ਕਿਹਾ ਸੀਗਾ ਵੀ ਸਰਜਰੀ ਕਰਨੀ ਪਊਗੀ, ਸਰਜਰੀ ਦੀ ਲੋੜ ਨਹੀਂ ਪਈ ਵੈਸੇ, ਹੁਣ ਠੀਕ ਆ, ਹੁਣ ਕੁਛ ਕਾਫੀ ਫਰਕ ਆ।
ਅੱਛਾ ਜੀ, ਮਤਲਬ ਜਿਹੜੀ ਉਹ ਹੋਲ ਹੈਗਾ, ਜਿਹੜਾ ਛੇਦ ਹੁੰਦਾ, ਉਹਦਾ ਵੀ ਸੈੱਟ ਕਰਤਾ।
ਪੈ ਰਿਹਾ ਥੋੜ੍ਹਾ ਫਰਕ।
ਅੱਛਾ, ਫਿਰ ਤੁਸੀਂ ਹੈਦਰਾਬਾਦ ਤੋਂ ਇੱਥੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਨਹੀਂ, ਇਹ YouTube 'ਤੇ ਦੇਖਿਆ ਸੀਗਾ।
ਫਿਰ ਤੁਸੀਂ ਸਿੱਧਾ ਹੈਦਰਾਬਾਦ ਤੋਂ ਆਏ ਹੋ?
ਹਾਂ, ਸਾਡਾ ਪਿੰਡ ਆਹੀ ਹੈ ਨਾਲ ਮਹਿਰੋਂ।
ਅੱਛਾ, ਮਹਿਰੋਂ।
ਮਹਿਰੋਂ ਹੈਦਰਾਬਾਦ।
ਕੰਮ ਕਾਰ ਤੁਹਾਡਾ ਹੈਦਰਾਬਾਦ ਹੋਣਾ। ਕੀ ਕੰਮ ਕਰ ਰਹੇ ਜੀ ਉੱਥੇ ਹੈਦਰਾਬਾਦ ਆਪਣਾ?
ਸਾਡਾ ਟਰਾਂਸਪੋਰਟ ਦਾ ਕੰਮ।
ਅੱਛਾ, ਟਰਾਂਸਪੋਰਟ ਦਾ ਕੰਮ ਹੈ। ਠੀਕ ਹੈ, ਠੀਕ ਹੈ। ਤੇ ਪੀਜੀਆਈ ਵਾਲਿਆਂ ਨੇ ਇੱਕ ਤਰ੍ਹਾਂ ਦਾ ਕਹਿਤਾ ਸੀ ਵੀ ਆਪਰੇਸ਼ਨ ਹੀ ਹੋਊਗਾ।
ਆਪਰੇਸ਼ਨ ਹੀ ਹੋਊਗਾ, ਫਿਰ ਉਹ ਮਨਾ ਕਰਤਾ ਵੀ ਨਹੀਂ ਕਰਾਉਣਾ, ਸਰਜਰੀ ਨਹੀਂ ਕਰਾਉਣੀ।
ਓਕੇ।
ਅਤੇ ਫਿਰ ਦੇਖਦਿਆਂ ਦੇਖਦਿਆਂ ਇਹ ਪਤਾ ਲੱਗ ਗਿਆ ਅਤੇ ਫਿਰ ਇੱਥੋਂ ਲੈ ਗਏ, ਦੋ ਵਾਰੀ ਲੈ ਗਏ ਦਵਾਈ ਅੱਗੇ।
ਕਿੰਨਾ ਕੁ ਰੁਪਈਏ ਚੋਂ ਕਿੰਨਾ ਕੁ ਫਰਕ ਮੰਨਦੇ ਹੋ ਤੁਸੀਂ?
ਹੈਗਾ 30 35 ਪੈਸੇ ਫਰਕ ਆ।
30-35 ਪੈਸੇ। ਕੀ ਸਿੰਪਟਮ ਕੀ ਨੇ ਹੁਣ, ਪੋਜ਼ਿਟਿਵ ਸਾਈਨ?
ਠੀਕ ਹੋ ਰਿਹਾ ਥੋੜ੍ਹਾ ਜਿਹਾ, ਜਿਵੇਂ ਪਹਿਲਾਂ ਚੱਲਦਾ ਸਾਹ ਚੜ੍ਹਦਾ ਸੀ, ਉਹ ਥੋੜ੍ਹਾ ਘੱਟ ਗਿਆ।
ਹਾਂਜੀ, ਸਾਹ ਘਟਦਾ।
ਹਾਂ, ਸਾਹ ਘੱਟ ਗਿਆ।
ਜੀ, ਚਲੋ ਨਛੱਤਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੇ ਨੇ, ਤਜਰਬੇ ਲੋਕਾਂ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਨਛੱਤਰ ਜੀ ਹੋਰਾਂ ਦੇ ਜਿਹੜੇ ਰਿਸ਼ਤੇਦਾਰ ਹੈਗੇ ਨੇ, ਭਰਾ ਹੈਗੇ ਨੇ ਇਹਨਾਂ ਦੇ, ਉਹਨਾਂ ਦੇ ਦਿਲ ਦੇ ਵਿੱਚ ਛੇਦ ਸੀ, ਜਿਹਨੂੰ ਅਸੀਂ ਹੋਲ ਕਹਿ ਦਿੰਦੇ ਹਾਂ, ਤੇ ਪੀਜੀਆਈ ਵਾਲਿਆਂ ਨੇ ਕਹਿਤਾ ਸੀ ਕਿ ਇਹਨਾਂ ਦਾ ਆਪਰੇਸ਼ਨ ਹੋਊਗਾ, ਪਰ ਹੁਣ ਇੱਥੇ ਨੁਸਖਾ ਫਾਰਮੂਲਾ ਡਾਕਟਰ ਸ਼ਰਮਾ ਜੀ ਦਾ ਇਹਨਾਂ ਨੇ ਸ਼ੁਰੂ ਕੀਤਾ ਤਾਂ ਇਹਨਾਂ ਆਪਣੇ ਮੂੰਹੋਂ ਖੁਦ ਮੰਨਿਆ ਕਿ 30% ਜਿਹੜਾ 30 ਪੈਸੇ ਇਹਨਾਂ ਨੂੰ ਇੱਥੇ ਫਰਕ ਹੈਗਾ। ਪਰ ਮੇਰੀ ਅਪੀਲ, ਮੇਰੀ ਚੇਤਾਵਨੀ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਮਸ਼ਵਰਾ ਜ਼ਰੂਰ ਕਰਨਾ ਹੈ। ਤੁਸੀਂ ਡਾਕਟਰ ਸ਼ਰਮਾ ਜੀ ਹੋਰਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ, ਅਸੀਂ ਨੰਬਰ ਇਹਨਾਂ ਦਾ ਚਲਾ ਦਿੱਤਾ ਹੈ। ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਵੀ ਪੈਦਾ ਹੁੰਦਾ ਤਾਂ ਵੀ ਉਸੇ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।